ਸਤਿ ਸ਼੍ਰੀ ਅਕਾਲ, the unmute ਦੇਖ ਰਹੇ ਹੋ ਤੁਸੀਂ, ਮੈਂ ਤੁਹਾਡੇ ਨਾਲ ਤਜਿੰਦਰ ਚੰਦੀ। ਖਬਰਾਂ ਹੁਣ ਤੱਕ ਲੈ ਕੇ ਹਾਜ਼ਰ ਹਾਂ। ਸੋ ਖਬਰਾਂ ਦੀ ਸ਼ੁਰੂਆਤ ਮੋਗਾ ਦੇ ਵਿੱਚ ਸੰਯੁਕਤ ਕਿਸਾਨ ਮੋਰਚੇ ਵੱਲੋਂ ਮਹਾਪੰਚਾਇਤ ਦਾ ਆਯੋਜਨ ਕੀਤਾ ਗਿਆ। ਸੋ ਮਹਾਪੰਚਾਇਤ ਦੇ ਵਿੱਚ ਹਜ਼ਾਰਾਂ ਕਿਸਾਨਾਂ ਨੇ ਸ਼ਿਰਕਤ ਕੀਤੀ ਹੈ। ਸੋ ਉੱਥੇ ਹੀ ਲੰਬੇ ਸਮੇਂ ਤੋਂ ਆਪਣੀਆਂ ਮੰਗਾਂ ਦੇ ਲਈ ਕਿਸਾਨ ਨੇ ਜਿਹੜੇ ਲਗਾਤਾਰ ਕੇਂਦਰ ਸਰਕਾਰ ਦੇ ਖਿਲਾਫ ਸੰਘਰਸ਼ ਕਰ ਰਹੇ ਨੇ ਤੇ ਹੁਣ ਕੇਂਦਰ ਸਰਕਾਰ ਵੱਲੋਂ ਮੰਡੀਕਰਨ ਖਤਮ ਕਰਦਿਆਂ ਇੱਕ ਨਵਾਂ ਕਾਨੂੰਨ ਹੈ ਜਿਹੜਾ ਬਣਾਇਆ ਜਾ ਰਿਹਾ ਹੈ, ਜਿਸ ਕਾਰਨ ਕਿਸਾਨ ਨੇ ਜਿਹੜੇ ਗੁੱਸੇ ਦੇ ਵਿੱਚ ਨਜ਼ਰ ਆ ਰਹੇ ਨੇ ਤੇ ਇਸੇ ਗੁੱਸੇ ਕਾਰਨ ਸੰਯੁਕਤ ਕਿਸਾਨ ਮੋਰਚੇ ਵੱਲੋਂ ਮੋਗਾ ਦੀ ਅਨਾਜ ਮੰਡੀ ਦੇ ਵਿੱਚ ਇੱਕ ਮਹਾ ਪੰਚਾਇਤ ਦਾ ਆਯੋਜਨ ਕੀਤਾ ਗਿਆ। ਸੋ ਇਸ ਮਹਾ ਪੰਚਾਇਤ ਦੇ ਵਿੱਚ ਹਜ਼ਾਰਾਂ ਕਿਸਾਨਾਂ ਨੇ ਸ਼ਿਰਕਤ ਕੀਤੀ। ਸੋ ਕਿਸਾਨ ਆਗੂਆਂ ਨੇ ਗੱਲਬਾਤ ਕਰਦਿਆਂ ਕਿਹਾ ਕਿ ਕੇਂਦਰ ਸਰਕਾਰ ਹਮੇਸ਼ਾ ਕਿਸਾਨਾਂ ਨੂੰ ਪਰੇਸ਼ਾਨ ਕਰਦੀ ਰਹਿੰਦੀ ਹੈ ਤੇ ਕੇਂਦਰ ਸਰਕਾਰ ਵੱਲੋਂ ਵੱਡੇ ਸਹਿਕਾਰੀ ਘਰਾਣਿਆਂ ਨੂੰ ਲਾਭ ਪਹੁੰਚਾਉਣ ਦੇ ਲਈ ਕਿਸਾਨਾਂ ਨੂੰ ਲਗਾਤਾਰ ਪਰੇਸ਼ਾਨ ਕੀਤਾ ਜਾ ਰਿਹਾ ਹੈ। ਉੱਥੇ ਹੀ ਛੋਟੇ ਕਿਸਾਨਾਂ ਨੂੰ ਖਤਮ ਕਰਨ ਦੀ ਨੀਅਤ ਦੇ ਨਾਲ ਭਾਜਪਾ ਸਰਕਾਰ ਕੰਮ ਕਰ ਰਹੀ ਹੈ। ਸੋ ਨਾਲ ਹੀ ਕਿਸਾਨਾਂ ਦਾ ਆਖਣਾ ਹੈ ਕਿ ਕੇਂਦਰ ਸਰਕਾਰ ਵੱਲੋਂ ਜੋ ਮੰਗਾਂ ਸਵੀਕਾਰ ਕੀਤੀਆਂ ਗਈਆਂ ਨੇ, ਉਹਨਾਂ ਨੂੰ ਅਜੇ ਤੱਕ ਲਾਗੂ ਨਹੀਂ ਕੀਤਾ ਗਿਆ ਤੇ ਜੇਕਰ ਸਾਡੀਆਂ ਮੰਗਾਂ ਪੂਰੀਆਂ ਨਹੀਂ ਹੁੰਦੀਆਂ ਤਾਂ ਫਿਰ ਆਉਣ ਵਾਲੇ ਸਮੇਂ ਦੇ ਵਿੱਚ ਸੰਘਰਸ਼ ਤੇਜ਼ ਕੀਤਾ ਜਾਵੇਗਾ।
ਕਿਸਾਨਾਂ ਵੱਲੋਂ ਲਗਾਤਾਰ ਆਪਣਾ ਸੰਘਰਸ਼ ਜਾਰੀ ਹੈ ਆਪਣੀਆਂ ਮੰਗਾਂ ਨੂੰ ਲੈ ਕੇ। ਜਿਹੜੀ ਉਹਨਾਂ ਦੀਆਂ ਮੰਗਾਂ ਹੈਗੀਆਂ 12, ਉਹਨਾਂ ਦੀਆਂ ਮੰਗਾਂ ਜਿਹੜੀਆਂ ਮੰਨੀਆਂ ਗਈਆਂ ਸੀ ਪਰੰਤੂ ਲਾਗੂ ਨਹੀਂ ਕੀਤੀਆਂ ਗਈਆਂ, ਜਿਸ ਨੂੰ ਲੈ ਕੇ ਕੇਂਦਰ ਸਰਕਾਰ ਦੇ ਖਿਲਾਫ ਇਹਨਾਂ ਦਾ ਲਗਾਤਾਰ ਰੋਸ ਪ੍ਰਦਰਸ਼ਨ ਜਾਰੀ ਹੈ। ਤੁਸੀਂ ਦੇਖ ਸਕਦੇ ਹੋ, ਉਹਨਾਂ ਰੋਸ ਪ੍ਰਦਰਸ਼ਨ ਦੇ ਕਾਰਨ ਅੱਜ ਮੋਗਾ ਦੇ ਵਿੱਚ ਮਹਾਪੰਚਾਇਤ ਕੀਤੀ ਜਾ ਰਹੀ ਹੈ, ਜਿਸ ਵਿੱਚ ਕਿਸਾਨ ਪਹੁੰਚਣਗੇ ਤੇ ਉਹਨਾਂ ਵੱਲੋਂ ਜਿਹੜੀ ਹੈਗੇ ਆ ਫੈਸਲਾ ਵੀ ਵੱਡੇ ਕੀਤੇ ਜਾਣਗੇ। ਤੇ ਇਸ ਮੌਕੇ ਦੇ ਵਿਸ਼ੇਸ਼ ਤੌਰ ਤੇ ਜਿਹੜੇ ਆ ਰਕੇਸ਼ ਟੋਕੋ ਤੋਂ ਇਲਾਵਾ ਅਲੱਗ-ਅਲੱਗ ਜਿਹੜੇ ਹੈਗੇ ਆਗੂ ਇੱਥੇ ਪਹੁੰਚ ਰਹੇ ਹੈ। ਇੱਥੇ ਤੁਸੀਂ ਦੇਖ ਸਕਦੇ ਹੋ ਕਿਸਾਨਾਂ ਦੇ ਵਿੱਚ ਪੂਰਾ ਜੋਸ਼ ਨਜ਼ਰ ਆ ਰਿਹਾ। ਇਹਨਾਂ ਨਾਲ ਗੱਲਬਾਤ ਵੀ ਕਰਾਂਗੇ ਜਿਹੜੀ ਮਹਾਪੰਚਾਇਤ ਨੂੰ ਲੈ ਕੇ ਇਹਨਾਂ ਦਾ ਕੀ ਕਹਿਣਾ। ਕੀ ਨਾਮ ਬਾਈ ਤੁਹਾਡਾ ਜੀ?
ਮੇਰਾ ਨਾਮ ਜੀ ਪ੍ਰਗਟ ਸਿੰਘ, ਭਾਰਤੀ ਕਿਸਾਨ ਯੂਨੀਅਨ ਪੰਜਾਬ ਦਾ ਕੋਰ ਕਮੇਟੀ ਮੈਂਬਰ ਪੰਜਾਬ ਹੈ ਜੀ।
ਅੱਜ ਮਹਾਪੰਚਾਇਤ ਹੋ ਰਹੀ ਹੈ ਹੈਗੀ ਆ, ਤੁਹਾਡੇ ਸੰਘਰਸ਼ ਲਗਾਤਾਰ ਜਾਰੀ ਹੈ। ਕੀ ਲੱਗਦਾ ਮਹਾਪੰਚਾਇਤ ਹੋਣ ਨਾਲ ਜਿਹੜਾ ਹੈਗਾ ਸਰਕਾਰ ਦੇ ਉੱਪਰ ਜਿਹੜੀ ਹੈਗੀ, ਕੇਂਦਰ ਸਰਕਾਰ ਦੇ ਉੱਪਰ ਜਿਹੜੀ ਜੂੰ ਸਰਕੇਗੀ?
ਵੇਖੋ ਜੀ, ਸਰਕਾਰਾਂ ਦੇ ਉੱਤੇ ਤਾਂ ਜਿਹੜਾ ਸਾਡਾ ਕਿਸਾਨਾਂ ਦਾ ਦਬਾਅ ਹੈ, ਪ੍ਰੈਸ਼ਰ ਹੈ, ਅੱਜ ਦੀ ਜਿਹੜੀ ਮਹਾਂ ਪੰਚਾਇਤ ਆ ਇਹ ਇੱਕ ਇਤਿਹਾਸ ਰਚ ਦੇਗੀ। ਜਦੋਂ ਦਿੱਲੀ ਅੰਦੋਲਨ ਵੀ ਸ਼ੁਰੂ ਹੋਇਆ ਸੀ, ਉਦੋਂ ਮੋਗੇ ਦੇ ਉੱਤੋਂ ਹੀ ਜਿਹੜੀ ਸਾਡੀ ਮਹਾਂ ਪੰਚਾਇਤ ਹੋ ਕੇ ਤਗੜਾ ਅੰਦੋਲਨ ਜਿਹੜਾ ਅਸੀਂ ਆਰੰਭ ਕੀਤਾ ਸੀ ਤੇ ਅੱਜ ਦਾ ਵੱਡਾ ਇਕੱਠ ਜਿਹੜਾ ਮਹਾਂ ਪੰਚਾਇਤ ਦਾ ਤਕਰੀਬਨ 50,000 ਦਾ ਇਕੱਠ ਹੋ ਗਿਆ ਤੇ ਕਿਸਾਨਾਂ ਦਾ ਅੱਜ ਦਾ ਜੀ ਬਹੁਤ ਵੱਡਾ ਕਾਫਲੇ ਜਿਹੜੇ ਸਾਡੇ ਅੱਜ ਸੰਯੁਕਤ ਮੋਰਚੇ ਸੱਦੇ ਤੇ ਪਹੁੰਚ ਰਹੇ ਨੇ ਇੱਥੇ।
ਕਿਹੜੇ ਕਿਹੜੇ ਆਗੂ ਆ ਰਹੇ ਜੀ ਇੱਥੇ?
ਇੱਥੇ ਜੀ ਰੁਲਦੂ ਮਾਨਸਾ, ਡੱਲੇਵਾਲ ਤੇ ਚਲੋ ਉਹ ਸਾਡਾ ਜਿਹੜਾ ਐਸਕੇਐਮ ਦੇ ਵੱਖਰਾ ਉਧਰ ਪਾਰਟ ਆਪਦਾ ਸੰਘਰਸ਼ ਕਰ ਰਹੇ ਨੇ। ਉਗਰਾਹਾਂ ਜੋਗਿੰਦਰ ਸਿੰਘ, ਸੂਬਾ ਪ੍ਰਧਾਨ ਫਰਮਾਨ ਸਿੰਘ ਜੀ, ਸੰਧੂ ਸਾਹਿਬ, ਰਾਜੇਵਾਲ ਸਾਹਿਬ, ਇਹ ਸਾਡੀਆਂ 37 ਜਥੇਬੰਦੀਆਂ ਦੇ ਸਾਰੇ ਆਗੂ ਤਕਰੀਬਨ ਜਿਹੜੇ ਸਾਡੇ ਐਸਕੇਐਮ ਦੇ ਸਾਰੇ ਇੱਥੇ ਪਹੁੰਚ ਰਹੇ ਨੇ ਅੱਜ ਜੀ।
ਕਿਸਾਨਾਂ ਵੱਲੋਂ ਲਗਾਤਾਰ ਸੰਘਰਸ਼ ਜਾਰੀ ਹੈ ਤੇ ਡੱਲੇਵਾਲ ਦੀ ਗੱਲ ਕਰੀਏ ਤਾਂ ਉਹ ਵੀ 45 ਦਿਨਾਂ ਤੋਂ ਇਹ ਭੁੱਖ ਹੜਤਾਲ ਤੇ ਬੈਠੇ ਆ। ਕੇਂਦਰ ਸਰਕਾਰ ਦੇ ਜਿਹੜੇ ਕੰਨ ਦੇ ਉੱਪਰ ਜੂੰ ਨਹੀਂ ਸਰਕੀ, ਕੀ ਲੱਗਦਾ ਮਹਾਪੰਚਾਇਤ ਨਾਲ ਹੋ ਜਾਏਗਾ?
ਅੱਜ ਜਿਹੜੀ ਮਹਾਂ ਪੰਚਾਇਤ ਇਸੇ ਵੱਡਾ ਮੇਨ ਮਕਸਦ ਇਸੇ ਆ ਸੁੱਤੀ ਹੋਈ ਸਰਕਾਰ ਨੂੰ ਜਗਾਉਣ ਵਾਸਤੇ। ਕੇਂਦਰ ਸਰਕਾਰ ਜਿਹੜੀ ਕੁੰਭਕਰਨ ਦੀ ਨੀਂਦ ਸੁੱਤੀ ਪਈ ਆ, ਸਾਡੇ ਜਿਹੜੇ ਕਿਸਾਨ ਆਗੂ ਆ, 750 ਕਿਸਾਨ ਅਸੀਂ ਅੱਗੇ ਵੀ ਜਿਹੜਾ ਦਿੱਲੀ ਦੀਆਂ ਸਰਹੱਦਾਂ ਤੇ ਸ਼ਹੀਦ ਕਰਵਾ ਕੇ ਅਸੀਂ ਵਾਪਸ ਪਰਤੇ ਸੀ, ਪਰ ਸਾਨੂੰ ਸਰਕਾਰ ਨੇ ਵਿਸ਼ਵਾਸ ਦਵਾਇਆ ਸੀ ਵੀ ਐਮਐਸਪੀ ਤੇ ਗਰੰਟੀ ਜਿਹੜੀ ਕਾਨੂੰਨ ਬਣਾਵਾਂਗੇ। ਪਰ ਅੱਜ ਜਿਹੜੀ ਸਾਨੂੰ ਲੱਗਦਾ ਸਰਕਾਰ ਭੱਜਦੀ ਨਜ਼ਰ ਆ ਰਹੀ ਆ। ਪਰ ਅਸੀਂ ਜਿਹੜੇ ਅੱਜ ਦੀ ਮਹਾਂ ਪੰਚਾਇਤ ਦੇ ਵਿੱਚ ਜਿਹੜੇ ਸਾਡੇ ਆਗੂ ਵੱਡਾ ਫੈਸਲਾ ਲੈਣਗੇ, ਹੋ ਸਕਦਾ ਵੀ ਉਦੋਂ ਵੱਡਾ ਵੀ ਅੰਦੋਲਨ ਜਿਹੜਾ 1920 ਵਿੱਚ ਲੱਗਿਆ ਸੀ, ਉਸ ਤੋਂ ਵੱਡਾ ਵੀ ਅੰਦੋਲਨ ਆਰੰਭ ਕੇ ਅਸੀਂ ਦਿੱਲੀ ਵੱਲ ਨੂੰ ਹੋ ਸਕਦਾ ਦੁਬਾਰਾ ਫੇਰ ਕੂਚ ਕਰੀਏ। ਪਰ ਜਿਹੜੇ ਬਣਦੇ ਹੱਕ ਸਾਡੇ ਮੇਨ ਸਾਡੀਆਂ ਜਾਇਜ਼ ਮੰਗਾਂ ਨੇ ਸਾਡੀਆਂ, ਸਵਾਮੀਨਾਥਨ ਰਿਪੋਰਟ ਜਿਹੜੀ ਬਣੀ ਆ, ਉਸੇ ਰਿਪੋਰਟ ਨੂੰ ਅਸੀਂ ਚਾਹੁੰਦੇ ਹਾਂ ਵੀ ਸਾਡੀ ਲਾਗੂ ਕਰਦੇ। ਰਿਪੋਰਟ ਤਿਆਰ ਕਰਨ ਵਾਲਾ ਇਸ ਦੁਨੀਆ ਤੋਂ ਚਲਾ ਗਿਆ, ਪਰ ਇਹ ਸਰਕਾਰ ਜਿਹੜੀ ਟਸ ਤੋਂ ਮਸ ਨਹੀਂ ਹੋਈ, ਮੋਦੀ ਸਰਕਾਰ ਜਿਹੜੀ ਇਹ ਕਿਸਾਨਾਂ ਦੇ ਨਾਲ ਜਿਹੜੀ ਵਾਅਦਾ ਖਿਲਾਫੀ ਕਰਦੀ ਏ, ਉਹਨੂੰ ਮਨਾਉਣ ਵਾਸਤੇ ਅਸੀਂ ਬੱਚਾ ਬੱਚਾ ਜਿਹੜਾ ਇਸ ਅੰਦੋਲਨ ਦੇ ਵਿੱਚ ਝੋਕ ਦਿਆਂਗੇ ਅਸੀਂ।
ਜੇ ਗੱਲ ਕਰੀਏ ਕਿਸਾਨਾਂ ਵੱਲੋਂ ਮੰਗਾਂ, ਕਿਸਾਨਾਂ ਦੀਆਂ ਮੰਗਾਂ ਤਾਂ ਕੇਂਦਰ ਸਰਕਾਰ ਵੱਲੋਂ ਮੰਗੀਆਂ ਸੀ, ਲਾਗੂ ਨਹੀਂ ਕੀਤੀਆਂ। ਜਿਹੜਾ ਨਵਾਂ ਖਰੜਾ ਕਾਨੂੰਨ ਲਾਗੂ ਕਰਤਾ ਹੈਗਾ, ਇਹ ਲੱਗਦਾ ਕਿਤੇ ਕਿਤੇ ਡਿਵਰਟ ਕਰ ਰਹੀ ਕਿਸਾਨ।
ਇਹ ਬਿਲਕੁਲ ਹੀ ਜਿਹੜੀ ਸਰਕਾਰ ਹੈ ਬੇਹੱਦ ਮਾੜੀ ਨੀਤੀ ਤੇ ਆਈ ਹੋਈ ਹੈ ਮੋਦੀ ਸਰਕਾਰ। ਸਮੇਂ ਦੀਆਂ ਹਕੂਮਤਾਂ, ਸਮੇਂ ਦੀਆਂ ਸਰਕਾਰਾਂ ਜਿਹੜੀਆਂ ਕਿਸਾਨੀ ਹੱਕ ਜਿਹੜੇ ਖੋਹ ਕੇ ਸਾਡੇ ਕਾਰਪੋਰੇਟ ਘਰਾਣਿਆਂ ਨੂੰ ਇੱਥੇ ਲਿਆ ਕੇ ਕਾਮਯਾਬ ਕਰਨਾ ਚਾਹੁੰਦੇ ਆ, ਪਰ ਅਸੀਂ ਜਿਹੜਾ ਆਪਦੇ ਹੱਕ ਲਏ ਬਗੈਰ ਘਰ ਨਹੀਂ ਬੈਠਾਂਗੇ। ਸਾਰਾ ਪੰਜਾਬ ਛੱਡ ਕੇ ਸਾਰਾ ਹਿੰਦੁਸਤਾਨ ਜਿਹੜਾ ਇਹ ਸੜਕਾਂ ਤੇ ਆਊਗਾ ਤੇ ਆਪਣੇ ਜਿਹੜੇ ਬਣਦੀਆਂ ਮੇਨ ਮੰਗਾਂ, ਮੇਨ ਜਿਹੜੇ ਹੱਕ ਨੇ। ਠੀਕ ਹੈ, ਸਰਕਾਰ ਨਵਾਂ ਖਰੜਾ ਲੈ ਕੇ ਆ ਰਹੀ ਆ, ਪਰ ਇਹ ਸਰਕਾਰ ਨੂੰ ਜਿਹੜਾ ਮੂੰਹ ਤੋੜਵਾਂ ਜਵਾਬ ਜਿਹੜੇ ਸਾਡੇ ਅੱਜ ਵੱਡੇ ਇਕੱਠ ਨੇ ਕਿਸਾਨ ਜਿਹੜਾ ਦੇ ਕੇ ਛੱਡਣਗੇ, ਪਿੱਛੇ ਨਹੀਂ ਹਟਣਗੇ, 1% ਵੀ ਪੈਰ ਨਹੀਂ ਪਿੱਛੇ ਕਰਾਂਗੇ ਅਸੀਂ।
ਇਹਨਾਂ ਵੱਲੋਂ ਜੋ ਕਿਹਾ ਗਿਆ ਹੈ, ਜਿਹੜੀ ਮਹਾਂ ਪੰਚਾਇਤ ਹੋ ਰਹੀ ਹੈ, ਇਹਦਾ ਕੋਈ ਨਾ ਕੋਈ ਜਿਹੜਾ ਸਿੱਟਾ ਜ਼ਰੂਰ ਨਿਕਲੇਗਾ। ਤੁਸੀਂ ਗੱਲ ਕਰੀਏ, ਆਪਾਂ ਜੇ ਗੱਲ ਕਰੀਏ ਕਿਸਾਨਾਂ ਦੇ ਨਾਲ, ਜਿਹੜਾ ਹਮੇਸ਼ਾ ਕਿਸਾਨਾਂ ਉੱਤੇ ਸਰਕਾਰਾਂ ਵੱਲੋਂ ਧੱਕਾ ਕੀਤਾ ਜਾ ਰਿਹਾ ਹੈਗਾ, ਜਿਹੜੇ ਕੋਆਪਰੇਟਿਵ ਘਰਾਣਿਆਂ ਨੂੰ ਜਿਹੜਾ ਫਾਇਦਾ ਦੇਣ ਲਈ, ਤੁਸੀਂ ਕੀ ਦੇਖਦੇ ਹੋ?
ਦੇਖੋ ਜੀ, ਇਹ ਉਹਨਾਂ ਦਾ ਫਾਇਦਾ ਹੀ ਸੋਚਦੀ ਸਰਕਾਰ ਤਾਂ। ਜਿਹੜੇ ਵੱਡੇ ਉਹਨਾਂ ਦੇ ਕਰਜ਼ੇ ਮਾਫ ਕਰਤੇ ਆ, ਜਿਹੜੇ ਕਿਸਾਨ ਨੇ ਕਦੋਂ ਦੇ ਕਰਜ਼ਿਆਂ 'ਚ ਦੱਬੇ ਆ, ਖੁਦਕੁਸ਼ੀਆਂ ਕਰ ਰਹੇ ਆ, ਕੋਈ ਸੁਣਵਾਈ ਨਹੀਂ ਇੱਧਰ ਹੈਗੀ। ਉਲਟੇ ਦੂਜੇ ਕਾਨੂੰਨ ਥਾਪਦੇ ਨੇ, ਕਦੀ ਕੁਝ ਕਦੀ ਕੁਝ। ਠੀਕ ਹੈ ਜੀ ਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਹਾਂ ਬਿਲਕੁਲ ਜੀ, ਇਹਨਾਂ ਜੋ ਕਹਿ ਰਿਹਾ ਕਿ ਜਿਹੜੀ ਕੇਂਦਰ ਸਰਕਾਰ ਜਿਹੜੀ ਹੈਗੀ ਆ ਕਿਸਾਨਾਂ ਦੇ ਉੱਪਰ ਜਿਹੜੀ ਲਗਾਤਾਰ ਜਿਹੜੀ ਜ਼ੁਲਮ ਢਾ ਰਹੀ ਹੈ ਔਰ ਖੁਦਕੁਸ਼ੀ ਵੀ ਕਰ ਰਿਹਾ। ਤੁਸੀਂ ਦੇਖ ਸਕਦੇ ਹੋ ਕਿਸਾਨ ਜਿਹੜੇ ਇੱਥੇ ਕਾਫੀ ਜ਼ਿਆਦਾ ਪਹੁੰਚੇ ਹੈਗੇ ਆ ਤੇ ਇਹਨਾਂ ਨਾਲ ਗੱਲਬਾਤ ਵੀ ਕਰਦੇ ਹੈਗੇ ਆ ਕਿ ਇਹਨਾਂ ਦਾ ਜਿਹੜਾ ਹੋਰ ਕੀ ਕਹਿਣਾ ਹੈਗਾ। ਜਿਹੜੇ ਤੁਸੀਂ ਇੱਥੇ ਪਹੁੰਚੇ ਹੋ ਮਹਾਪੰਚਾਇਤ ਦੇ ਵਿੱਚ, ਕਿਸ ਤਰ੍ਹਾਂ ਲੱਗ ਰਿਹਾ ਤੁਹਾਨੂੰ ਇਹਦੇ ਵਿੱਚ ਵੀ ਆਉਣ ਵਾਲੇ ਸਮੇਂ ਕਿਸ ਤਰ੍ਹਾਂ ਸੰਘਰਸ਼ ਰਹੂਗਾ?
ਬਹੁਤ ਤੇਜ਼ ਹੋਏਗਾ ਜੀ ਸੰਘਰਸ਼। ਸਾਡੀਆਂ ਮੰਗਾਂ ਮੰਨਣ ਤਾਂ ਅਸੀਂ ਬਿਲਕੁਲ ਨਾਲ ਆ, ਨਹੀਂ ਮੰਗਾਂ ਮੰਨਣ ਤੇ ਅਸੀਂ ਸੰਘਰਸ਼ ਤੇਜ਼ ਕਰਾਂਗੇ ਜੀ।
ਅੱਜ ਤੁਹਾਨੂੰ ਜਿਹੜਾ ਜਿਹੜੀ ਮਹਾਪੰਚਾਇਤ ਦਾ ਕੋਈ ਨਾ ਕੋਈ ਅਸਰ ਦਿਖੇਗਾ?
ਬਿਲਕੁਲ ਦਿਖੇਗਾ ਜੀ, ਦਿਖੇਗਾ ਜੀ ਉਹਨਾਂ ਨੂੰ।
ਬਿਲਕੁਲ, ਇਹਨਾਂ ਦੇ ਜੋ ਕਹਿਣਾ ਹੈਗਾ ਕਿਸਾਨਾਂ ਦਾ ਜਿਹੜਾ ਹੈਗਾ ਜਿਹੜੀ ਮਹਾਪੰਚਾਇਤ ਦਾ ਅਸਰ ਦੇਖਣ ਨੂੰ ਮਿਲੇਗਾ। ਇੱਥੇ ਹੋਰ ਵੀ ਆਗੂ ਪਹੁੰਚੇ ਆ, ਉਹਨਾਂ ਨਾਲ ਗੱਲਬਾਤ ਕਰਦੇ ਆ ਵੀ ਜਿਹੜਾ ਅੱਜ ਤੁਸੀਂ ਮਹਾਪੰਚਾਇਤ ਦੇ ਵਿੱਚ ਪਹੁੰਚੇ ਹੋ, ਕੇਂਦਰ ਸਰਕਾਰ ਦੇ ਕੀ ਲੱਗਦਾ ਕੰਨ ਦੇ ਉੱਪਰ ਜੂੰ ਸਰਕੇਗੀ?
ਸਰਕੂਗਾ, ਸਰਕੂ ਕਿਵੇਂ ਨਾ, ਜੋ ਇੰਨੀ ਸੰਗਤ, ਸਾਰੀ ਸੰਗਤ ਜਥੇਬੰਦੀਆਂ ਇਕੱਠੀਆਂ ਹੋਣ ਲਈਆਂ, ਜੋ ਜਥੇਬੰਦੀਆਂ ਝੰਡਾ ਦੇ ਚਾਅ ਚਾਅ ਕੀਤਾ ਵੀ ਸਾਨੂੰ ਆਹ ਸ਼ਾਇਦ ਦਿਓ, ਤੇ ਕੇਂਦਰ ਨੂੰ ਦੇਣਾ ਹੀ ਪਊਗਾ। ਅੱਗੇ ਵੀ ਦਿੱਤਾ ਸੀ, ਫੋਨੀ ਹੋਰ ਦੋ ਨਾਲ ਉਹਦੇ ਆਕਰ ਦਾ ਝੰਡਾ ਦੇਣਾ ਹੀ ਪਊ, ਕੋਈ ਨਾ ਕੋਈ ਕੰਮ ਮਸਲਾ ਹੱਲ ਕਿਸਾਨਾਂ ਦਾ ਕਰਨਾ ਹੀ ਪੈਣਾ ਹੈ, ਭਾਵੇਂ ਅੱਜ ਕਰਨ ਤੇ ਭਾਵੇਂ ਭਲਕੇ ਕਰਨ। ਇਹ ਭਾਵੇਂ ਕਹਿੰਦੇ ਮਰਜ਼ੀ ਮੋਦੀ ਜਿਹੜੇ ਆਵੇ, ਆਖਰ ਮੋਦੀ ਨੂੰ ਇਹ ਕੰਮ ਕਰਨਾ ਹੀ ਪੈਣਾ ਹੈ। ਕਿੰਨੇ ਚਿਰ ਅੜੂਗਾ? ਇਹ ਲੋਕ ਰਾਜ ਆ, ਇਹ ਮੋਦੀ ਦਾ ਰਾਜ ਥੋੜ੍ਹਾ, ਲੋਕ ਰਾਜ ਆ। ਚਾਹੇ ਉਹ ਲੋਕ ਰਾਜ ਬੰਦ ਕਰੇ ਤਾਂ ਇਹ।
ਜੇ ਗੱਲ ਕਰੀਏ, ਪਹਿਲਾਂ ਮੰਗਾਂ ਮੰਨੀਆਂ ਗਈਆਂ ਸੀ ਪਰੰਤੂ ਲਾਗੂ ਨਹੀਂ ਕੀਤਾ ਗਿਆ, ਕੀ ਲੱਗਦਾ ਵੀ ਐਤਕੀ ਤੁਹਾਡੀਆਂ ਮੰਗਾਂ ਲਾਗੂ ਕਰ ਦੇਣਗੇ?
ਐ ਕਿ ਉੱਠਾਂਗੇ ਉਦੋਂ ਜੋ ਲਾਗੂ ਕਰਾ ਕੇ, ਅੱਗੇ ਅੱਗੇ ਉੱਠ ਕੇ ਆਵਾਂਗੇ ਹੀ ਨਾ। ਅੱਗੇ ਥੋੜ੍ਹੇ ਚਲੋ ਅਸੀਂ ਇਹ ਗੱਲ ਦਾ ਵਿਸ਼ਵਾਸ ਕਰ ਲਿਆ ਕਿ ਨਾ ਵਿਸ਼ਵਾਸ ਕਰਾਂਗੇ, ਕਰ ਲਾਗੂ ਫੇਰ ਆਵਾਂਗੇ, ਨਹੀਂ ਨਹੀਂ ਆਉਣ ਉੱਠਦੇ ਅਸੀਂ ਆਪੇ ਕਰੂਗਾ।
ਜੇ ਗੱਲ ਕਿ ਦੂਜੀ ਗੈਰ ਸੰਯੁਕਤ ਕਿਸਾਨ ਮੋਰਚਾ ਜਿਹੜੀ ਲੰਬੇ ਸਮੇਂ ਤੋਂ ਜਿਹੜੀ ਇਹ ਸੰਘਰਸ਼ ਕਰ ਰਹੀ ਹੈ, ਇਸ ਵੇਲੇ ਬਾਰਡਰਾਂ ਤੇ ਬੈਠੀ ਹੈਗੀ ਆ, ਉਹਨਾਂ ਨੂੰ ਦਿੱਲੀ ਨਹੀਂ ਜਾਣ ਦਿੱਤਾ ਜਾ ਰਿਹਾ ਹੈਗਾ, ਕਿਵੇਂ ਦੇਖਦੇ ਹੋ?
ਜੋ ਸਾਰੇ ਨਾਲ ਤੁਰ ਪਏ ਸਾਰੇ ਚੱਲ ਜਾਣਗੇ, ਕਿੱਦਾਂ ਡਾਕੂ ਸਾਰਿਆਂ ਨੂੰ? ਜੋ ਸਾਰੀ ਜਨਤਾ ਤੁਰ ਪਈ ਕਿਸੇ ਨੂੰ ਡੱਕਿਆ ਨਹੀਂ ਜਾਣਾ। ਇੰਨਾ ਚਿਰ ਹੀ ਆ ਵੀ ਜਦੋਂ ਅਸੀਂ ਨਹੀਂ ਤੁਰੇ, ਨਹੀਂ ਤੁਰੇ, ਸਾਰੇ ਨੂੰ ਕਿਤੇ ਡੱਕਿਆ ਨਹੀਂ ਜਾਣਾ।
ਕੀ ਲੱਗਦਾ ਦੋਨੇ ਜਥੇ ਸੰਯੁਕਤ ਕਿਸਾਨ ਮੋਰਚਾ ਤੇ ਗੈਰ ਸੰਯੁਕਤ ਕਿਸਾਨ ਮੋਰਚਾ ਆਉਣ ਵਾਲੇ ਸਮੇਂ ਇਕੱਠੇ ਹੋ ਸਕਦੀਆਂ?
ਹੋਣਗੇ, ਇਕੱਠੇ ਹੋਣਗੇ, ਫਾਇਦਾ ਹੋਊਗਾ। ਅੱਜ ਨਹੀਂ ਕੱਲ੍ਹ ਅਖੀਰੀ ਇਕੱਠੇ ਹੋਣਾ ਹੀ ਹੋਣਾ ਹੈ। ਜ਼ਰੂਰ ਹੋਵਾਂਗੇ, ਜ਼ਰੂਰ ਇਕੱਠੇ ਹੋਵਾਂਗੇ।
ਅੱਗੇ ਵਧਦੇ ਹਾਂ, ਉਧਰ ਬਠਿੰਡਾ ਦੇ ਕਸਬਾ ਰਾਮਪੁਰਾ ਫੂਲ ਦੇ ਨੇੜਲੇ ਪਿੰਡ ਬਦਿਆਲਾ ਵਿਖੇ ਬੇਰਹਿਮੀ ਦੇ ਨਾਲ ਕਤਲ ਕੀਤੇ ਗਏ ਪਤੀ ਪਤਨੀ ਮਾਮਲੇ ਵਿੱਚ ਪੁਲਿਸ ਵੱਲੋਂ ਵੱਡੇ ਖੁਲਾਸੇ ਕੀਤੇ ਗਏ ਨੇ। ਸੋ ਜਾਣਕਾਰੀ ਦਿੰਦਿਆਂ ਐਸਐਸਪੀ ਅਮਨੀਤ ਕੋਂਡਲ ਨੇ ਦੱਸਿਆ ਕਿ ਪੁਲਿਸ ਨੂੰ ਪਿੰਡ ਬਦਿਆਲਾ ਦੇ ਢਾਣੀ ਵਿੱਚ ਰਹਿੰਦੇ ਪਤੀ ਪਤਨੀ ਦੇ ਬੇਰਹਿਮੀ ਨਾਲ ਕਤਲ ਕਰਨ ਦੀ ਸੂਚਨਾ ਮਿਲੀ ਸੀ। ਸੋ ਪੁਲਿਸ ਵੱਲੋਂ ਵੱਖ-ਵੱਖ ਪਹਿਲੂਆਂ ਤੇ ਜਾਂਚ ਕੀਤੀ ਗਈ ਤੇ ਇਸ ਜਾਂਚ ਦੇ ਦੌਰਾਨ ਸਾਹਮਣੇ ਆਇਆ ਕਿ ਮ੍ਰਿਤਕ ਗਿਆਸ ਸਿੰਘ ਅਤੇ ਉਸ ਦੀ ਪਤਨੀ ਅਮਰਜੀਤ ਕੌਰ ਦਾ ਕਤਲ ਬਿਕਰਮ ਸਿੰਘ ਨਾਮੀ ਵਿਅਕਤੀ ਵੱਲੋਂ ਕੀਤਾ ਗਿਆ, ਜੋ ਕਿ ਗਿਆਸ ਸਿੰਘ ਦਾ ਸਕਾ ਭਰਾ ਹੈ ਤੇ ਉਸ ਵੱਲੋਂ ਇਸ ਘਟਨਾ ਨੂੰ ਜ਼ਮੀਨੀ ਵਿਵਾਦ ਦੇ ਚਲਦਿਆਂ ਅੰਜਾਮ ਦਿੱਤਾ ਗਿਆ, ਕਿਉਂਕਿ ਬਿਕਰਮ ਸਿੰਘ ਨੂੰ ਲੱਗਦਾ ਸੀ ਕਿ ਗਿਆਸ ਸਿੰਘ ਵੱਲੋਂ ਸੜਕ ਦੇ ਨਾਲ ਲੱਗਦੀ ਜ਼ਮੀਨ ਧੱਕੇ ਨਾਲ ਕਬਜ਼ਾ ਕੀਤੀ ਹੋਈ ਹੈ। ਸੋ ਇਸ ਮਾਮਲੇ ਨੂੰ ਲੈ ਕੇ ਪਹਿਲਾਂ ਵੀ ਕਈ ਵਾਰ ਤਕਰਾਰ ਹੈ ਜਿਹੜੀ ਹੋਈ ਸੀ ਤੇ ਹੁਣ ਇਸ ਕਤਲ ਦੀ ਵਾਰਦਾਤ ਨੂੰ ਅੰਜਾਮ ਦੇ ਦਿੱਤਾ ਗਿਆ। ਸੋ ਪੁਲਿਸ ਵੱਲੋਂ ਇਹਨਾਂ ਦੋਸ਼ੀਆਂ ਤੋਂ ਡੂੰਘਾਈ ਦੇ ਨਾਲ ਪੁੱਛਗਿੱਛ ਹੈ ਜਿਹੜੀ ਕੀਤੀ ਜਾ ਰਹੀ ਹੈ।
ਜੀ, ਅੱਜ ਦੀ ਜਿਹੜੀ ਜੀ ਪ੍ਰੈਸ ਕਾਨਫਰੰਸ ਹੈ, ਉਹਦਾ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ 6 ਤਰੀਕ ਨੂੰ ਸਦਰ ਰਾਮਪੁਰਾ 'ਚ ਇੱਕ ਬੜਾ ਹੀ ਬਰੂਟਲ ਡਬਲ ਮਰਡਰ ਦਾ ਕ੍ਰਾਈਮ ਹੋਇਆ ਸੀਗਾ ਪਿੰਡ ਬਦਿਆਲਾ। ਉਹਦੇ 'ਚ firstly it was a blind case ਔਰ ਸਿੰਸ ਇੱਕ ਐਲਡਰਲੀ ਕਪਲ ਨੂੰ ਬਹੁਤ ਹੀ ਬੁਰੇ ਤਰੀਕੇ ਨਾਲ ਮਾਰਿਆ ਗਿਆ ਸੀ, ਤਾਂ ਉਹਦੀ ਕ੍ਰਾਈਮ ਦੀ ਗ੍ਰੈਵਿਟੀ ਨੂੰ ਦੇਖਦੇ ਹੋਏ ਰਾਤ ਨੂੰ ਐਸਪੀ ਸਿਟੀ, ਜਿਨ੍ਹਾਂ ਕੋਲ ਐਸਪੀਡੀ ਦਾ ਵੀ ਚਾਰਜ ਹੈ, ਡੀਐਸਪੀ ਫੂਲ ਪ੍ਰਦੀਪ ਔਰ ਐਸਐਚਓ ਸਦਰ ਰਾਮਪੁਰਾ, ਇਹਨਾਂ ਦੇ ਚੌਂਕੀ ਇੰਚਾਰਜ ਚੌਂਕੇ ਔਰ ਦੋਨੋਂ ਸੀਆਈਏ ਇੰਚਾਰਜਸ ਨੂੰ ਮੌਕੇ ਤੇ ਭੇਜਿਆ ਗਿਆ ਸੀ ਔਰ ਉਹਦੀ ਇਨਵੈਸਟੀਗੇਸ਼ਨ ਸਟਾਰਟ ਕੀਤੀ ਗਈ ਸੀਗੀ। ਜਿਹੜੇ ਦੋਨੋਂ ਮ੍ਰਿਤਕ ਸੀਗੇ, ਉਹਨਾਂ ਦੀ ਪਛਾਣ ਹੋਈ ਸੀ।
ਕਿਆਸ ਸਿੰਘ ਪੁੱਤਰ ਕਰਨੈਲ ਸਿੰਘ ਔਰ ਉਹਨਾਂ ਦੀ ਪਤਨੀ ਅਮਰਜੀਤ ਕੌਰ, ਜਿਨ੍ਹਾਂ ਦੀ ਉਮਰ ਅਰਾਊਂਡ 60 ਪਲੱਸ ਹੈ ਔਰ ਇਹਨਾਂ ਦਾ ਬੇਟਾ ਇੱਕ ਸਰਕਾਰੀ ਜੌਬ ਕਰਦਾ ਦਿੱਲੀ ਵਿਖੇ। So based on the crime, FIR number 1 dated 7, ਕਿਉਂਕਿ ਲੇਟ ਨਾਈਟ ਦਾ ਇਨਸੀਡੈਂਟ ਸੀਗਾ ਤੇ FIR lodge ਕਰਦੇ 7 ਤਰੀਕ ਹੋ ਗਈ ਸੀ, ਅੰਡਰ ਸੈਕਸ਼ਨ 103 ਔਰ 331(8), ਜਿਹੜਾ lurking trespass at night leading to grievous injury oblique death ਹੁੰਦਾ, ਉਹਦੇ ਤਹਿਤ ਪਰਚਾ ਦਰਜ ਕੀਤਾ ਗਿਆ ਸੀਗਾ ਔਰ ਇਮੀਡੀਏਟਲੀ ਸਾਡੀ ਤਫਤੀਸ਼ ਸਟਾਰਟ ਹੋ ਗਈ ਸੀਗੀ। ਔਰ ਇਹਦੇ 'ਚ SP city oblique SPD Narinder Singh ਨੇ ਸਾਰੀ ਇਨਵੈਸਟੀਗੇਸ਼ਨ ਨੂੰ ਸੁਪਰਵਾਈਜ਼ ਕੀਤਾ ਕਲੋਜ਼ਲੀ। ਇਹਦੇ 'ਚ ਅਗਲੇ ਦਿਨ DSP D ਵੀ ਮੌਕੇ ਤੇ ਗਏ ਸੀ, ਸਾਡੇ DIG Bathinda range ਵੀ ਗਏ ਸੀ ਤੇ ਸਾਡੀ ਸਾਰੀ ਟੀਮਾਂ ਕੰਟੀਨਿਊਸ ਲੱਗੀ ਰਹੀਆਂ। ਤੇ 8 ਤਰੀਕ ਨੂੰ ਬੇਸਡ ਔਨ ਕ੍ਰੈਡੀਬਲ ਇਨਪੁਟ ਅਸੀਂ ਜਿਹੜਾ ਬਿਕਰਮ ਸਿੰਘ ਹੈ, ਉਹਨੂੰ ਕਾਬੂ ਕੀਤਾ ਗਿਆ ਸੀ ਔਰ ਪਤਾ ਲੱਗਿਆ ਕਿ ਇਹ ਬਿਕਰਮ ਸਿੰਘ ਜਿਹੜਾ ਕਿਆਸ ਸਿੰਘ ਹੈ ਮ੍ਰਿਤਕ, ਇਹਦਾ ਸਕਾ ਭਰਾ ਹੈ। ਔਰ ਦੌਰਾਨੇ ਤਫਤੀਸ਼ ਔਰ ਪੁੱਛਗਿੱਛ ਅਸੀਂ ਇਹਦੇ ਘਰ ਦੇ ਬਾਹਰ, ਇਹਦੇ ਘਰ 'ਚ ਇੱਕ ਕੋਨੇ 'ਚ ਟਾਇਲਟ ਪੁਰਾਣਾ ਬਣਿਆ ਹੋਇਆ, ਉਹਦੇ ਉੱਪਰ ਇੱਟਾਂ ਰੱਖੀਆਂ ਹੋਈਆਂ ਸੀ। ਉੱਥੋਂ ਜਿਹੜਾ ਇਹਨੇ weapon used in the crime ਹੈ, ਜਿਹੜਾ ਦਾਤ ਲੋਹਾ, ਉਹਨੂੰ ਬਰਾਮਦ ਕਰਾਇਆ and he confessed to the crime. ਔਰ ਵਜ੍ਹਾ ਰੰਜਿਸ਼ ਇਹ ਨਿਕਲੀ ਕਿ ਇਹ ਦੋਨੋਂ ਸਕੇ ਭਰਾ ਹੈ ਔਰ ਉਹਨਾਂ ਦਾ ਕਾਫੀ ਦੇਰ ਦਾ ਪ੍ਰਾਪਰਟੀ ਡਿਸਪਿਊਟ ਚੱਲ ਰਿਹਾ ਸੀਗਾ। ਤਫਤੀਸ਼ 'ਚ ਪਤਾ ਲੱਗਿਆ ਕਿ 2018 'ਚ ਵੀ ਇਹਨਾਂ ਦਾ because of this property ਕਾਫੀ ਲੜਾਈ ਝਗੜਾ ਹੋਇਆ ਸੀਗਾ ਔਰ ਇਹਨੂੰ ਲੱਗਦਾ ਸੀ ਕਿ ਸਾਡੀ ਜਿਹੜੀ ਸਾਂਝੀ ਜ਼ਮੀਨ ਹੈ, ਇਹਦੇ 'ਚ ਫਰੰਟ ਪੋਰਸ਼ਨ ਹੈ ਜਿਹੜਾ, ਜਿਹਦੀ ਜ਼ਿਆਦਾ ਮੋਨਿਟਰੀ ਵੈਲਿਊ ਹੁੰਦੀ ਹੈ, ਉਹ ਇਹਦੇ ਸਕੇ ਭਰਾ ਕਿਆਸ ਸਿੰਘ ਨੂੰ ਮਿਲ ਗਿਆ ਹੈ ਔਰ ਮਤਲਬ ਮੀਨ ਜਿਹੜੀ ਨਿਸ਼ਾਨਦੇਹੀ ਸੀ, ਇਹਦੇ ਤੋਂ ਸੈਟਿਸਫਾਈਡ ਨਹੀਂ ਸੀਗੇ। ਇਸੇ ਕਰਕੇ ਹਰ ਵਾਰੀ ਜਦੋਂ ਆਪਣਾ ਝੋਨੇ ਵਗੈਰਾ ਦਾ ਵੀ ਸੀਜ਼ਨ ਚੱਲਦਾ, ਉਦੋਂ ਵੀ ਜੋ ਸਾਨੂੰ ਪਤਾ ਲੱਗਿਆ, ਆਪਣੇ ਭਰਾ ਨਾਲ ਲੜਾਈ ਕਰਦਾ ਰਹਿੰਦਾ ਸੀ ਔਰ ਖਾਰ ਖਾਂਦਾ ਸੀਗਾ। ਸੋ ਉਹਦੇ ਹੀ ਤਹਿਤ ਇਹਨੇ ਜਿਸ ਦਿਨ 6 ਤਰੀਕ ਨੂੰ ਇਹਨੂੰ ਬਹੁਤ ਹੀ ਬਰੂਟਲੀ ਪਹਿਲਾਂ ਇਹਦੀ ਵਾਈਫ ਦਾ ਮਰਡਰ ਕੀਤਾ। ਉਸ ਤੋਂ ਬਾਅਦ ਜਿਹੜਾ ਕਿਆਸ ਸਿੰਘ ਸੀਗਾ, ਉਹ ਸ਼ਾਮ ਨੂੰ ਦੁੱਧ ਲੈਣ ਗਿਆ ਹੋਇਆ ਸੀ ਤੇ ਪਹਿਲਾਂ ਇਹਨੇ ਅੰਦਰ ਵੜ ਕੇ ਇਹਦੀ ਅਮਰਜੀਤ ਦਾ ਮਰਡਰ ਕੀਤਾ। ਉਸ ਤੋਂ ਬਾਅਦ ਇਹ ਪਿੱਛੇ ਲੁਕ ਗਿਆ, ਜੋ ਸਾਨੂੰ ਤਫਤੀਸ਼ 'ਚ ਪਤਾ ਲੱਗਿਆ, ਦੀਵਾਰ ਦੇ ਪਿੱਛੇ। ਜਦੋਂ ਇਹਦਾ ਬ੍ਰਦਰ ਕਿਆਸ ਸਿੰਘ ਅੰਦਰ ਐਂਟਰ ਕੀਤਾ ਘਰ 'ਚ, ਉਹਨੇ ਉਹਨੂੰ ਪਿੱਛੋਂ ਅਟੈਕ ਕਰਕੇ ਬਹੁਤ ਹੀ ਬਰੂਟਲੀ ਲੋਹੇ ਦੀ ਦਾਤ ਨਾਲ ਉਹਦੇ ਸਿਰ ਦੇ ਬੈਕ ਤੇ ਕੰਟੀਨਿਊਸਲੀ ਵਾਰ ਕੀਤੇ, ਜਿਹਦੇ ਨਾਲ ਦੋਨੋਂ ਹਸਬੈਂਡ ਵਾਈਫ ਦੀ ਮੌਕੇ ਤੇ ਹੀ ਡੈਥ ਹੋ ਗਈ ਸੀਗੀ। ਬਟ ਸਾਡੀ ਟੀਮ ਨੇ ਬਹੁਤ ਹੀ ਸੂਝ-ਬੂਝ ਨਾਲ ਔਰ ਟੈਕਨੀਕਲੀ ਔਰ ਹਿਊਮਨ ਇੰਟੈਲੀਜੈਂਸ ਨਾਲ ਇਹ ਕੇਸ ਨੂੰ ਕਰੈਕ ਕੀਤਾ ਐਂਡ ਇਸੇ ਤਰੀਕੇ ਨਾਲ ਸਾਨੂੰ ਪਤਾ ਲੱਗਿਆ ਕਿ ਇਨੀਸ਼ੀਅਲੀ, ਕਿਉਂਕਿ ਰੀਅਲ ਫੈਮਿਲੀ 'ਚ ਅਸੀਂ ਨਹੀਂ ਇਸ ਤਰ੍ਹਾਂ ਕਰ ਸਕਦੇ, but because of sensitive investigation ਅਸੀਂ ਕੇਸ ਵਿਦਇਨ 2 ਡੇਜ਼ ਅਸੀਂ ਇਹ ਕਰੈਕ ਕਰ ਲਿਆ ਔਰ ਪਤਾ ਲੱਗਿਆ ਕਿ ਇਹਦੀ ਕੋਈ ਪੁਰਾਣੀ ਕ੍ਰਿਮੀਨਲ ਹਿਸਟਰੀ ਨਹੀਂ ਹੈ ਜਿਹੜਾ ਆਪਣਾ ਬਿਕਰਮ ਸਿੰਘ ਹੈ, ਬਟ ਇਹ ਖੇਤੀਬਾੜੀ ਕਰਦਾ ਸੀ ਤੇ ਔਰ ਕਿਸੇ ਪ੍ਰਾਈਵੇਟ ਸਕੂਲ 'ਚ ਇੱਕ ਸਿਕਿਉਰਿਟੀ ਗਾਰਡ ਦਾ ਹੀ ਰਾਮਪੁਰੇ ਕੰਮ ਕਰਦਾ। ਔਰ ਹੁਣ ਅਸੀਂ ਇਹਦੀ ਰਿਮਾਂਡ ਲੈ ਕੇ ਕੁਝ ਹੋਰ ਵੀ ਸਾਨੂੰ ਕੁਝ ਲੋੜੀਂਦੀ ਚੀਜ਼ਾਂ ਹੈ ਇਨ ਪਾਰਟ ਆਫ ਇਨਵੈਸਟੀਗੇਸ਼ਨ, ਉਹਨਾਂ ਨੂੰ ਅਸੀਂ ਬਰਾਮਦ ਕਰਾਂਗੇ। Thank you.
Real brother ma'am ਇਹਨਾਂ ਦਾ?
ਹਾਂਜੀ, ਇਹਦਾ ਸਕਾ ਭਰਾ ਹੈ ਜੀ।
ਇਹ ਪ੍ਰਾਪਰਟੀ ਡਿਸਪਿਊਟ ਜਿਹੜਾ ਜੀ, ਇਹ ਰੈਜ਼ੀਡੈਂਸ਼ੀਅਲ ਪ੍ਰਾਪਰਟੀ ਜਾਂ ਐਗਰੀਕਲਚਰਲ ਪ੍ਰਾਪਰਟੀ?
ਐਗਰੀਕਲਚਰਲ ਪ੍ਰਾਪਰਟੀ ਜੀ।
ਇਹਦਾ ਮਰਡਰ ਬਹੁਤ ਡੇਟ ਪਤਾ ਲੱਗਿਆ ਜੀ, ਇਹਨੇ ਮਰਡਰ ਕਦੋਂ ਕੀਤਾ ਸੀ? ਕਿੰਨੀ ਦੇਰ ਬਾਅਦ?
ਮਰਡਰ ਜੀ ਇਹਦਾ 6 ਤਰੀਕ ਸ਼ਾਮ ਨੂੰ ਜਦੋਂ ਇਹ ਗਿਆ ਹੈ, ਅਰਾਊਂਡ 5-6 ਵਜੇ ਦੇ ਕਰੀਬ, ਜਿਹੜਾ ਕਿਆ ਸਿੰਘ ਦੁੱਧ ਲੈਣ ਗਿਆ ਸੀਗਾ ਤੇ ਉਸ ਤੋਂ ਬਾਅਦ ਹੀ ਇਹ ਅੰਦਰ ਵੜਿਆ ਹੈ ਜਿਹੜਾ ਵਿਕਰਮ ਹੈ। ਔਰ ਸਾਨੂੰ I think 9 ਵਜੇ ਸਾਨੂੰ ਐਕਚੁਅਲੀ ਪਤਾ ਤਾਂ ਲੱਗਿਆ ਕਿਉਂਕਿ ਜਿਹੜਾ ਇਹਦਾ ਬੇਟਾ ਹੈ, ਜਿਹੜਾ ਦਿੱਲੀ ਜੌਬ ਕਰਦਾ ਹੈ, ਉਹ ਆਪਣੇ ਫਾਦਰ ਨੂੰ ਫੋਨ ਕਰ ਰਿਹਾ ਸੀ, ਜਿਵੇਂ ਰੂਟੀਨ 'ਚ ਬੱਚੇ ਕਰਦੇ ਆ, ਬਟ ਇਹ ਕਿਉਂਕਿ ਫੋਨ ਕਾਲ ਚੁੱਕ ਨਹੀਂ ਰਿਹਾ ਸੀ, ਫਿਰ ਇਹਨੇ ਪਤਾ ਆਪਣੇ ਪਿੰਡ 'ਚ ਹੀ ਕਿਹਾ। ਕਿਹਨੂੰ ਕਿਹਾ ਸੀਗਾ ਐਗਜ਼ੈਕਟਲੀ?
ਪਿੰਡ ਦੇ ਵਿੱਚ ਦੋਸਤ ਸੀਗਾ, ਉਹਨੂੰ ਫੋਨ ਕੀਤਾ।
ਦੋਸਤ ਨੂੰ ਕਿਹਾ, ਤਾਂ ਜਦੋਂ ਦੋਸਤ ਆ ਕੇ ਦੇਖਿਆ ਤੇ
ਉਹਦੀ ਸਿਸਟਰ ਤੇ ਭਣੋਈ ਆ।
ਹਾਂ, ਸਿਸਟਰ ਇਹਦਾ ਲੋਕਲੀ ਮੈਰਿਡ ਹੈਗੀ ਆ ਤੇ ਬਟ ਇਹਦੇ ਬੇਟੇ ਨੇ ਜਦੋਂ ਫੋਨ ਕਾਲਸ ਨਹੀਂ ਚੁੱਕੀਆਂ ਫਾਦਰ ਨੇ, ਤਾਂ ਇਹਨੇ ਕਿਹਾ ਕਿ ਪਤਾ ਕਰਕੇ ਆਓ ਵੀ ਕੀ ਪ੍ਰੋਬਲਮ ਹੈ। Then it was reported.
ਇਹਦੇ ਨਾਲ ਹੋਰ ਵੀ ਸੀ ਕੋਈ, ਕਿੰਨੇ ਜਾਣੇ ਸੀ?
ਨਹੀਂ ਜੀ, ਪਹਿਲਾਂ ਸਾਨੂੰ ਸ਼ੱਕ ਸੀਗਾ। ਅਸੀਂ ਕਈ ਸ਼ੱਕੀ ਬੰਦਿਆਂ ਨੂੰ ਵੀ ਇਹਦੇ 'ਚ ਕੁਐਸਚਨਿੰਗ ਕੀਤੀ ਸੀਗੀ, ਬਟ ਇਵੈਂਚੁਅਲੀ ਪਤਾ ਲੱਗਿਆ ਇਹਨੇ ਇਕੱਲੇ ਨਹੀਂ ਕੀਤਾ। ਇਹਨੇ ਥੋੜਾ ਮਿਸਗਾਈਡ ਕਰਨ ਦੀ ਵੀ ਕੋਸ਼ਿਸ਼ ਕੀਤੀ ਸੀ, ਬਟ it turned out ਇਹਨੇ ਇਕੱਲੇ ਨਹੀਂ ਮਰਡਰ ਕੀਤਾ।
ਰਹਿੰਦੇ ਹੀ ਨੇੜੇ ਨੇੜੇ ਕਿ ਉਹ
ਬਿਲਕੁਲ ਨਾਲ ਨਾਲ ਹੀ ਹੈਗੇ।
ਗੁਆਂਢੀ ਨੇ ਸਰ।
ਹਾਂ, ਨਰਿੰਦਰ ਇਹ ਤੁਹਾਨੂੰ ਬਰੀਫਲੀ ਦੱਸ ਵੀ ਸਕਦੇ, ਮੌਕੇ ਤੇ ਗਏ ਸੀ।
ਨਾਲੇ ਕਹਿੰਦੇ ਜੀ ਇਹਨਾਂ ਦਾ ਢਾਣੀ 'ਚ ਘਰ ਸੀਗਾ ਜੀ।
ਹਾਂਜੀ,
ਢਾਣੀ 'ਚ ਯਾਨੀ ਕਿ ਇਕੱਲਾ ਘਰ ਸੀਗਾ ਜੀ।
ਨਹੀਂ, ਢਾਣੀ 'ਚ ਦੋਨੋਂ ਘਰ ਨੇ, ਦੋਨਾਂ ਭਰਾਵਾਂ ਦੇ ਇਕੱਠੇ ਨੇ।
ਨਹੀਂ ਤਾਂ ਘਰ ਤਾਂ ਨਾਲ ਨਾਲ ਹੋ ਹੀ ਸਕਦੇ ਨੇ।
ਅੱਗੇ ਵਧਦੇ ਹਾਂ, ਉਧਰ ਦਿੱਲੀ ਵਿਧਾਨ ਸਭਾ ਚੋਣਾਂ ਤੋਂ ਪਹਿਲਾਂ ਆਮ ਆਦਮੀ ਪਾਰਟੀ ਨੂੰ ਵੱਡਾ ਬਲ ਮਿਲਦਾ ਦਿਖਾਈ ਦੇ ਰਿਹਾ ਹੈ। ਸੋ ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਦੇ ਕੰਮ ਅਤੇ ਅਰਵਿੰਦ ਕੇਜਰੀਵਾਲ ਦੀਆਂ ਨੀਤੀਆਂ ਤੋਂ ਪ੍ਰਭਾਵਿਤ ਹੋ ਕੇ ਸਾਬਕਾ ਕੌਂਸਲਰ ਹਸੀਬੁਲ ਹਸਨ ਅਤੇ ਉਹਨਾਂ ਦੇ ਕਈ ਸਾਥੀ ਨੇ ਜਿਹੜੇ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਏ ਨੇ। ਸੋ ਸੰਸਦ ਮੈਂਬਰ ਸੰਜੇ ਸਿੰਘ ਦੀ ਹਾਜ਼ਰੀ ਦੇ ਵਿੱਚ ਆਮ ਆਦਮੀ ਪਾਰਟੀ ਦਾ ਪੱਲਾ ਇਹਨਾਂ ਆਗੂਆਂ ਵੱਲੋਂ ਫੜਿਆ ਗਿਆ।
आज बहुत खुशी की बात है कि हमारे गांधीनगर के जो प्रत्याशी हैं दीपू चौधरी जी, उनके प्रयास से हसीबुल हसन जी जो निगम पार्षद थे और उनके साथ सैकड़ों साथी आम आदमी पार्टी परिवार में शामिल हो रहे हैं। इससे न सिर्फ गांधीनगर विधानसभा क्षेत्र में बल्कि आसपास की विधानसभा क्षेत्रों में भी आम आदमी पार्टी को बहुत ताकत मिलेगी। मैं हसीबुल हसन साहब के साथ जो लोग शामिल हो रहे हैं उनके नाम पढ़ देता हूं। डॉक्टर रईस, हाजी मुस्तकीम,
नसीम अली, अच्छन अच्छन प्रधान, अच्छन प्रधान, नज़ाकत हुसैन।
अच्छन प्रधान जी, नज़ाकत हुसैन और तमाम साथी हैं जो आज इनके साथ शामिल हो रहे हैं आम आदमी पार्टी में। मैं सबका हृदय की गहराइयों से अभिनंदन करता हूं, खैर मकदम करता हूं और आप सब पार्टी से जुड़ के इसको मजबूती प्रदान करने के लिए और भाई दीपू चौधरी जी को अपने क्षेत्र से भारी मतों से जिताने के लिए काम करेंगे, ऐसा मेरा विश्वास है।
ਅੱਗੇ ਵਧਦੇ ਹਾਂ, ਉਧਰ ਅੰਮ੍ਰਿਤਸਰ ਦੇ ਈਸਟ ਮੋਹਨ ਨਗਰ ਤੋਂ ਅਜਿਹਾ ਮਾਮਲਾ ਸਾਹਮਣੇ ਆਇਆ ਜਿੱਥੇ ਚਾਬੀ ਦੇ ਛੱਲੇ ਨੂੰ ਲੈ ਕੇ ਦੋ ਧਿਰਾਂ ਦੇ ਵਿਚਾਲੇ ਜ਼ਬਰਦਸਤ ਝੜਪ ਦੇਖਣ ਨੂੰ ਮਿਲੀ। ਉੱਥੇ ਹੀ ਇਹ ਸਾਰੀ ਘਟਨਾ ਸੀਸੀਟੀਵੀ ਕੈਮਰੇ ਦੇ ਵਿੱਚ ਵੀ ਕੈਦ ਹੋ ਗਈ ਹੈ। ਸੋ ਪੀੜਤ ਵਿਅਕਤੀਆਂ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਉਹਨਾਂ ਦੇ ਬੱਚੇ ਦੇ ਨਾਲ ਜਿਸ ਵਿਅਕਤੀ ਵੱਲੋਂ ਜਾਨਲੇਵਾ ਹਮਲਾ ਕੀਤਾ ਗਿਆ, ਉਸ ਵੱਲੋਂ ਚਾਬੀ ਦੇ ਛੱਲੇ ਨੂੰ ਲੈ ਕੇ ਪਹਿਲਾਂ ਵੀ ਲੜਾਈ ਕੀਤੀ ਗਈ ਸੀ, ਜਿਸ ਤੋਂ ਬਾਅਦ ਉਸ ਵੱਲੋਂ ਇੱਕ ਵਾਰ ਫਿਰ ਤੋਂ ਉਹਨਾਂ ਦੇ ਘਰ ਦੇ ਵਿੱਚ ਇੱਟਾਂ ਰੋੜਿਆਂ ਦੇ ਨਾਲ ਹਮਲਾ ਕਰ ਦਿੱਤਾ ਗਿਆ ਅਤੇ ਪੁਲਿਸ ਨੂੰ ਇਸ ਬਾਬਤ ਸੂਚਨਾ ਦਿੱਤੀ ਗਈ ਤੇ ਪੀੜਤ ਪਰਿਵਾਰ ਨੇ ਦੱਸਿਆ ਕਿ ਜੇਕਰ ਇਹ ਨੌਜਵਾਨਾਂ ਵੱਲੋਂ ਹੋਰ ਹਮਲਾ ਤੇਜ਼ ਕੀਤਾ ਜਾਂਦਾ ਤਾਂ ਸ਼ਾਇਦ ਕਿਸੇ ਦੀ ਜਾਨ ਵੀ ਜਾ ਸਕਦੀ ਸੀ। ਉਹਨਾਂ ਕਿਹਾ ਕਿ ਅਸੀਂ ਪੁਲਿਸ ਪ੍ਰਸ਼ਾਸਨ ਤੋਂ ਅਪੀਲ ਕਰਦੇ ਹਾਂ ਕਿ ਦੋਸ਼ੀਆਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਸੋ ਦੂਜੇ ਪਾਸੇ ਪੁਲਿਸ ਅਧਿਕਾਰੀਆਂ ਨੇ ਮੌਕੇ ਤੇ ਪਹੁੰਚ ਕੇ ਜਾਇਜ਼ਾ ਲਿਆ ਤੇ ਦੋਨਾਂ ਪਾਰਟੀਆਂ ਤੋਂ ਪੁੱਛਗਿੱਛ ਹੈ ਜਿਹੜੀ ਕੀਤੀ ਜਾ ਰਹੀ ਹੈ ਤੇ ਨਾਲ ਹੀ ਪੁਲਿਸ ਵੱਲੋਂ ਕਿਹਾ ਜਾ ਰਿਹਾ ਕਿ ਜੋ ਵੀ ਦੋਸ਼ੀ ਹੋਵੇਗਾ ਉਸ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ।
ਗੱਲ ਇੱਦਾਂ ਜੀ, ਆਪਣਾ ਮੇਰਾ ਭਤੀਜਾ ਇੱਕ ਰੋਹਿਤ, ਜਿਸ ਦੀ ਉਮਰ ਕੋਈ 14 ਸਾਲ ਦੀ, ਇਹਨੂੰ ਐਕਟਿਵਾ ਲੈ ਕੇ ਦਿੱਤੀ ਸੀ ਨਵੀਂ ਅਤੇ ਉਹਨੇ ਛੱਲਾ ਬਣਵਾ ਕੇ ਲਿਆਇਆ ਸੀ ਆਪਣਾ ਕੋਈ ਇੱਕ ਨਵਾਂ ਬਾਜ਼ਾਰੋਂ ਕੋਈ, ਅਤੇ ਆਪਣੇ ਘਰੋਂ ਨਾ ਸਾਡੇ ਘਰੋਂ ਆਪਣੇ ਘਰ ਜਾਣ ਦਿਆ ਸੀਗੇ ਕੋਠੀ ਵੱਲ, ਅਤੇ ਰਸਤੇ ਦੇ ਵਿੱਚ ਇੱਕ ਰੋਹਿਤ ਨਾਂ ਦਾ ਮੁੰਡਾ ਸੀ ਨਾਲ, ਉਹਦੇ ਨਾਲ ਹੋਰ ਸੀ, ਉਹਨੂੰ ਧੱਕੇ ਨਾਲ ਰੋਕਿਆ ਅਤੇ ਉਹਦਾ ਨਾ ਧੱਕੇ ਨਾਲ ਝਪੱਟਾ ਮਾਰ ਕੇ ਉਹਦਾ ਛੱਲਾ ਲਾਹ ਲਿਆ। ਅਤੇ ਜਿਸ 'ਤੇ ਆ ਕੇ ਨੇ ਆ ਕੇ ਘਰ ਅਤੇ ਉਹਦੇ ਭਰਾ ਨੂੰ ਫੋਨ ਕਰਕੇ ਦੱਸਿਆ ਕਿ ਇੱਦਾਂ ਇੱਦਾਂ ਨਾਲ ਮੇਰਾ ਧੱਕੇ ਨਾਲ ਛੱਲਾ ਲਾਹ ਲਿਆ, ਅਤੇ ਉਹ ਉੱਤੋਂ ਧਮਕੀਆਂ ਦੇਣ ਲੱਗ ਗਿਆ। ਅਤੇ ਇਹ ਅਗਲੇ ਦਿਨ ਰਾਤ ਨੂੰ ਇਹ ਹਨੂੰਮਾਨ ਮੰਦਰੋਂ ਮੱਥਾ ਟੇਕ ਕੇ ਆਇਆ ਕਿਤੇ 10 ਕੁ ਵਜੇ, ਅਤੇ ਰਾਹੁਲ ਨਾਂ ਦਾ ਮੁੰਡਾ ਹੋਰ ਮੁੰਡੇ ਲੈ ਕੇ ਅਤੇ ਇਹਨੂੰ ਧੱਕੇ ਨਾਲ ਰੋਕ ਲਿਆ। ਰੋਕਣ ਤੋਂ ਬਾਅਦ ਇਹਦੇ ਚਪੇੜਾਂ ਚਪੂੜਾਂ ਮਾਰ ਦਿੱਤੀਆਂ ਅਤੇ ਗਾਲ ਮੰਦਾ ਕੱਢਣਾ ਸ਼ੁਰੂ ਕਰਤਾ, ਅਤੇ ਇਹ ਉੱਤੋਂ ਕਹਿਣ ਲੱਗਾ ਕਿ ਜੇਕਰ ਤੁਹਾਡੇ 'ਚ ਦਮ ਹੈਗਾ ਤਾਂ ਮੇਰੇ ਕੋਲ ਛੱਲਾ ਲੈ ਕੇ ਵਿਖਾਓ। ਅਤੇ ਇਸ ਬਾਰੇ ਘਰ ਆ ਕੇ ਇਹਨੇ ਫਿਰ ਦੱਸਿਆ, ਅਤੇ ਮੇਰਾ ਭਰਾ ਸੀ ਛੋਟਾ, ਅਤੇ ਉਹਨੇ ਇਹਦੇ ਚਾਚੇ ਨੂੰ ਬੁਲਾਇਆ ਕਿ ਇੱਦਾਂ ਇੱਦਾਂ ਤੁਹਾਡੇ ਆਹ ਕੰਮ ਕੀਤਾ ਅਤੇ ਇਹ ਚੰਗਾ ਨਹੀਂ ਇਹਨੇ ਕੀਤਾ, ਅਤੇ ਉਹ ਸਾਰੇ ਗਰਮ ਹੋਣ ਲੱਗ ਗਏ। ਅਤੇ ਦੂਸਰੇ ਤੋਂ ਬਾਅਦ ਇਹਦਾ ਪਾਪਾ ਬਾਹਰ ਗਿਆ ਸੀਗਾ। ਇਹ ਜਦੋਂ ਬਾਹਰੋਂ ਇੱਥੇ ਆਇਆ ਅਤੇ ਇਹਨੇ ਆ ਕੇ ਉਹਨਾਂ ਨੂੰ ਬੁਲਾਇਆ ਕਿ ਆ ਕੇ ਬਹਿ ਕੇ ਗੱਲ ਕਰਕੇ ਮੁਕਾ ਲੈਂਦੇ ਹਾਂ। ਇਹ ਜਦੋਂ ਆਇਆ ਵਾ ਅਤੇ ਇੰਨੀ ਦੇਰ ਨੂੰ ਉਹ ਮੁੰਡੇ ਵਾਹਵਾ ਲੈ ਕੇ ਮਗਰੋਂ ਆਇਆ ਅਤੇ ਆਉਂਦੇ ਉਹਨਾਂ ਨੇ ਇੱਟ ਰੋੜਾ ਚਲਾਉਣਾ ਸ਼ੁਰੂ ਕਰਤਾ।
ਛੱਲੇ ਦੇ ਵਿੱਚ ਭਾਈ ਕੀ ਖਾਸ ਹੈਗਾ ਸੀ ਜਿਹਦੇ ਪਿੱਛੇ ਇੰਨੀ ਤਗੜੀ ਲੜਾਈ ਹੋ ਗਈ, ਇੱਟਾਂ ਚੱਲ ਗਈਆਂ?
ਕੁਛ ਨਹੀਂ, ਕੋਈ ਬਾਜ਼ਾਰੋਂ ਇੱਕ ਨਵਾਂ ਬਣਵਾ ਕੇ ਲਿਆਇਆ ਸੀ ਕੋਈ ਆਪਣੇ ਨਾਂ ਦਾ, ਅਤੇ ਕੋਈ ਧਾਰਮਿਕ ਚੀਜ਼ਾਂ ਬਣਵਾਈਆਂ ਸੀ ਇਹਨੇ ਉਹਦੇ ਉੱਤੇ, ਛੱਲੇ ਦੇ ਉੱਤੇ। ਬਸ ਉਹ ਸੀ ਉਹਨਾਂ ਨੂੰ ਕਿਤੇ ਪਸੰਦ ਆਇਆ,
ਇੱਕ ਨੋਰਮਲ ਜਿਹੇ ਛੱਲੇ, ਕਿੰਨੇ ਕੀ ਕੀਮਤ ਹੋਏਗੀ ਉਸ ਛੱਲੇ ਦੀ?
100-150 ਰੁਪਇਆ ਸਮਥਿੰਗ ਲਾ ਕੇ ਬਣਵਾ ਕੇ ਲਿਆਇਆ ਸੀ।
ਮਤਲਬ ਕਿ 100 ਰੁਪਏ ਦੇ ਛੱਲੇ ਪਿੱਛੇ ਇੱਟਾਂ ਚਲਾਤੀਆਂ, ਹੋ ਸਕਦਾ ਕੋਈ ਜਾਨੀ ਨੁਕਸਾਨ ਵੀ ਹੋ ਸਕਦਾ ਸੀ।
ਇੱਟਾਂ ਚਲਾਈਆਂ ਇਹਨਾਂ ਨੇ ਜੀ, ਬਹੁਤ ਮਾੜਾ ਅਟੈਕ ਕੀਤਾ, ਬਹੁਤ ਗੰਦਾ ਅਟੈਕ ਕੀਤਾ। ਇੱਟ ਰੋੜੇ ਵਰਾਏ ਨੇ, ਸਾਡੇ ਬੂਹੇ ਸ਼ੀਸ਼ੇ ਤੋੜੇ ਨੇ, ਸਾਡੇ ਸੱਟਾਂ ਲੱਗੀਆਂ ਵਾ।
ਹੁਣ ਮੰਗ ਕੀ ਕਰਦੇ ਪ੍ਰਸ਼ਾਸਨ?
ਮੰਗ ਕਰਦੇ ਹਾਂ ਕਿ ਇਹ ਜਿਹੜੇ ਕ੍ਰਿਮੀਨਲ ਐਕਟੀਵਿਟੀ ਨੇ, ਆਏ ਦਿਨ ਆਪਾਂ ਵੇਖਦੇ ਪਏ ਹਾਂ ਕਿ ਇੰਨੇ ਕ੍ਰਾਈਮ ਹੋ ਰਹੇ ਨੇ, ਸ਼ਰੇਆਮ ਲੁੱਟਾਂ ਖੋਹਾਂ ਕ੍ਰਾਈਮ, ਇਹ ਜਿਹੜੇ ਐਕਟੀਵਿਟੀ ਲੋਕ ਸ਼ਾਮਲ ਨੇ। ਆਏ ਦਿਨ ਕਤਲ ਵੀ ਦੇਖੋ, ਆਲਮੋਸਟ ਹਰ ਪਾਸੇ ਕਤਲ ਕਿਤੇ ਨਾ ਕਿਤੇ ਹੋ ਹੀ ਰਿਹਾ ਵਾ। ਉਹ ਇਸੇ ਕ੍ਰਿਮੀਨਲ ਐਕਟੀਵਿਟੀ ਜਿਹੜੇ ਲੋਕ ਸ਼ਾਮਲ ਨੇ। ਮੈਂ ਸਰਕਾਰ ਕੋਲ ਮੰਗਦਾ, ਜਿਹੜੇ ਕ੍ਰਿਮੀਨਲ ਐਸੇ ਹੈਗੇ ਨੇ ਜਿਹੜੇ ਬਾਰ-ਬਾਰ ਇਹ ਕੰਮ ਕਰਦੇ ਨੇ, ਇਹਦੇ ਤੋਂ ਸਖਤ ਕਾਨੂੰਨ ਬਣਾਇਆ ਜਾਵੇ।
ਭਾਜੀ, ਮੇਰਾ ਨਾਮ ਮੁਕੇਸ਼ ਕੁਮਾਰ ਹੈ।
ਤੇ ਕਿੱਥੋਂ ਦੇ ਰਹਿਣ ਵਾਲੇ ਜੇ?
ਭਾਜੀ, ਮੈਂ ਸੀ ਬਲੋਕ ਈਸਟ ਮੋਹਨ ਨਗਰ ਦਾ ਰਹਿਣ ਵਾਲਾ।
ਤੇ ਕੀ ਗੱਲ ਕੀ ਹੋਈ?
ਇਹ ਭਾਜੀ, ਮੈਂ ਬਾਹਰ ਸੀਗਾ ਮੈਰਿਜ ਤੇ ਗਿਆ ਹੋਇਆ ਸੀ। ਮੇਰੇ ਮਗਰੋਂ ਮੇਰਾ ਮੁੰਡਾ ਘਰ ਇਕੱਲਾ ਸੀਗਾ ਤੇ ਇਹਨਾਂ ਨੇ ਨਾ ਦੋ ਚਾਰ ਮੁੰਡੇ ਇਕੱਠੇ ਕਰਕੇ ਤੇ ਪਹਿਲੇ ਮੇਰੇ ਮੁੰਡੇ ਕੋਲ ਛੱਲਾ ਖੋਹਿਆ ਇਹਨਾਂ ਨੇ।
ਉਹ ਕਿੰਨੀ ਤਰੀਕ ਨੂੰ ਛੱਲਾ ਪਾਇਆ?
ਇਹ 2-3 ਦਿਨ ਹੋ ਗਏ ਇਸ ਗੱਲ ਨੂੰ, ਠੀਕ ਹੈ ਜੀ।
ਅੱਛਾ ਜੀ।
ਮੈਂ ਤੇ ਮੈਰਿਜ ਤੇ ਗਿਆ ਹੋਇਆ ਸੀ, ਮੈਨੂੰ ਨਹੀਂ ਜੀ ਭਾਜੀ ਪਤਾ ਇਹਦਾ ਇਸ ਬਾਰੇ।
ਹਾਂਜੀ।
ਤੇ ਭਾਜੀ ਮੈਨੂੰ ਇਹਨੇ ਦੱਸਿਆ ਨਹੀਂ, ਮੈਂ ਦੂਸਰੇ ਦਿਨ ਆਇਆ ਵਾਂ ਮੈਰਿਜ ਤੋਂ, ਠੀਕ ਹੈ ਜੀ। ਤੇ ਮੈਨੂੰ ਉਹ ਦੂਜੇ ਦਿਨ ਵੀ ਨਹੀਂ ਦੱਸਿਆ। ਤੀਸਰੇ ਦਿਨ ਮੈਂ ਭਾਜੀ ਫੇਰ ਜੰਮੂ, ਮਤਲਬ ਕਿ ਸ਼ਾਮ ਨੂੰ ਮੈਂ ਜੰਮੂ ਚਲ ਗਿਆ, ਮੈਨੂੰ ਨਹੀਂ ਪਤਾ, ਮੈਂ 5 ਵਜੇ। ਮੇਰੇ ਮਗਰੋਂ ਇਹਨਾਂ ਨੇ ਫੇਰ ਭਾਜੀ ਮੇਰੇ ਮੁੰਡੇ ਨੂੰ ਖਿਲਾਰ ਕੇ ਨਾ ਚਪੇੜਾਂ ਮਾਰੀਆਂ ਇਹਨਾਂ ਨੇ। ਰੋਹਿਤ ਹੈ, ਰਾਹੁਲ ਹੈ, ਹੋਰ ਅਣਪਛਾਤੇ ਮੁੰਡੇ ਆ।
ਇਹ ਜਿਹੜੇ ਤੁਹਾਡਾ ਬੇਟਾ, ਉਹਦੀ ਕਿੰਨੀ ਕੁ ਉਮਰ ਹੈਗੀ ਸੀ?
ਇਹ 13-14 ਸਾਲ ਦੀ ਉਮਰ ਹੈ ਭਾਜੀ।
ਹਾਂਜੀ, ਮੇਨ ਛੱਲੇ ਤੋਂ ਮੇਨ ਹੋਇਆ ਵਾ।
ਹਾਂਜੀ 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 ਹਾਂਜੀ, ਮੁੰਡੇ ਲੈ ਕੇ ਆਏ ਭਾਜੀ ਨਾਲ।
ਉਹ ਛੱਲੇ ਤੋਂ ਲੜਾਈ ਇੰਨੀ ਵੱਧ ਗਈ ਕਿ ਘਰੇ ਇੱਟਾਂ ਚਲਾਤੀਆਂ। ਜਿਸ ਟਾਈਮ ਹਮਲਾ ਕੀਤਾ ਗਿਆ ਘਰ ਦੇ ਉੱਤੇ, ਉਸ ਟਾਈਮ ਕੌਣ ਕੌਣ ਮੌਜੂਦ ਸੀ ਘਰ ਦੇ ਵਿੱਚ?
ਇਹ ਅਸੀਂ ਭਾਜੀ ਸਾਰੇ ਮੌਜੂਦ ਸੀ।
ਲੇਡੀਜ਼ ਵੀ ਹੈਗੀਆਂ ਘਰ ਦੇ ਵਿੱਚ?
ਹਾਂਜੀ, ਲੇਡੀਜ਼ ਵੀ ਸਾਰੇ, ਬੱਚੇ ਵੀ ਮੌਜੂਦ ਸੀਗੇ।
ਕਿੰਨੇ ਕੁ ਬੰਦੇ ਆਏ ਸੀ ਜਿਨ੍ਹਾਂ ਨੇ ਇੱਟਾਂ?
ਉਹ ਭਾਜੀ 20-25 ਬੰਦੇ ਆਏ ਸੀਗੇ, ਨਾਲ ਹਥਿਆਰ ਲੈ ਕੇ ਆਏ, ਨਾਲ ਇੱਟਾਂ ਲੈ ਕੇ ਆਏ, ਨਾਲ ਕੋਠੇ ਤੇ ਇਹਨਾਂ ਦੇ ਹੈਗੀਆਂ ਸੀ। ਭਾਜੀ ਲੈ ਕੇ ਆਓਗੇ, ਇੰਨੀਆਂ ਇੱਟਾਂ ਕਿੱਥੋਂ ਹੁੰਦੀਆਂ? ਨਾਲ ਲੈ ਕੇ ਹੀ ਆਏ ਹਥਿਆਰ ਤੇ ਫੇਰ ਹੀ ਇੰਨੀਆਂ ਚੱਲੀਆਂ।
ਲੱਗਦਾ ਕਿ ਕਿਸੇ ਤਰ੍ਹਾਂ ਦਾ ਕੋਈ ਜਾਨੀ ਨੁਕਸਾਨ ਵੀ ਹੋ ਸਕਦਾ ਅਗਰ ਲੱਗ ਜਾਂਦੀ ਇੱਟ ਤੇ।
ਹਾਂਜੀ, ਜਾਨੀ ਭਾਜੀ ਇਹਨਾਂ ਜਾਨੀ ਮਾਲੀ ਨੁਕਸਾਨ ਕਰਨੀ ਹੈ ਇਹੀ ਇੱਕ ਕਿਸਮ ਦਾ।
ਤੇ ਹੁਣ ਮੰਗ ਕੀ ਕਰਦੇ ਪ੍ਰਸ਼ਾਸਨ ਤੋਂ?
ਤੇ ਇਹਨਾਂ ਤੇ ਕਾਰਵਾਈ ਕੀਤੀ ਜਾਵੇ ਜਿੰਨੇ ਵੀ ਬੰਦੇ ਆਏ ਆ।
ਠੀਕ।
ਇਹਦੇ 'ਚ ਹੁਣੇ ਇੱਕ ਕੰਪਲੇਂਟ ਆਈ ਸੀ ਤੇ ਉਹਦੇ ਸੰਬੰਧ ਸਾਡੇ ਡਿਊਟੀ ਅਫਸਰ ਉੱਥੇ ਮੌਕੇ ਤੇ ਪਹੁੰਚੇ ਆ। ਤੇ ਉੱਥੇ ਦੋ ਪਾਰਟੀਆਂ ਆਪਸ ਵਿੱਚ ਉਹਨਾਂ ਦਾ ਕੁਝ ਦਿਨ ਪਹਿਲਾਂ ਵੀ ਤਕਰਾਰ ਹੋਇਆ ਸੀਗਾ, ਉਹਦੇ ਸੰਬੰਧੀ ਖਬਰ ਮਿਲੀ ਹੈ ਵੀ ਉਹਨਾਂ ਨੇ ਦੂਸਰੀ ਪਾਰਟੀ ਵੱਲ ਇੱਟ ਵੱਟਾ ਚਲਾਇਆ, ਉਹਦੇ ਬਾਰੇ ਤਸਦੀਕ ਕੀਤਾ ਜਾ ਰਿਹਾ।
ਸਰ, ਕਿਸੇ ਬੰਦੇ ਨੂੰ ਕੋਈ ਮੇਜਰ ਕੋਈ ਵੱਡੀ ਸੱਟ ਵੀ ਆਈ ਹੈ?
ਨਹੀਂ, ਸੱਟ ਬਾਰੇ ਅਜੇ ਕੋਈ ਜਾਣਕਾਰੀ ਨਹੀਂ।
ਅੱਗੇ ਵਧਦੇ ਹਾਂ, ਉਧਰ ਬੀਤੇ ਦਿਨੀ ਬਟਾਲਾ ਪੁਲਿਸ ਅਧੀਨ ਪੈਂਦੀਆਂ ਚੌਂਕੀਆਂ ਦੇ ਵਿੱਚ ਕੁਝ ਨੌਜਵਾਨਾਂ ਵੱਲੋਂ ਧਮਾਕੇ ਕੀਤੇ ਗਏ ਸਨ, ਜਿਸ ਤੋਂ ਬਾਅਦ ਪੁਲਿਸ ਨੇ ਜਾਂਚ ਕਰਦੇ ਹੋਏ 5 ਨੌਜਵਾਨਾਂ ਨੂੰ ਗ੍ਰਿਫਤਾਰ ਕੀਤਾ। ਸੋ ਜਦੋਂ ਇਹਨਾਂ ਨੌਜਵਾਨਾਂ ਨੂੰ ਗ੍ਰਿਫਤਾਰ ਕੀਤਾ ਤਾਂ ਇਹਨਾਂ ਨੇ ਮੰਨਿਆ ਕਿ ਇਹਨਾਂ ਦੇ ਕੋਲ ਕੋਈ ਅਸਲਾ ਮੌਜੂਦ ਸੀ। ਸੋ ਜਦੋਂ ਪੁਲਿਸ ਪਾਰਟੀ ਇਹਨਾਂ ਨੂੰ ਅਸਲਾ ਰਿਕਵਰ ਕਰਨ ਦੇ ਲਈ ਲੈ ਕੇ ਗਈ ਤਾਂ ਜਿਸ ਜਗ੍ਹਾ ਦੇ ਉੱਤੇ ਅਸਲਾ ਪਿਆ ਸੀ, ਇਹਨਾਂ ਨੇ ਤੁਰੰਤ ਉੱਥੋਂ ਅਸਲਾ ਕੱਢ ਕੇ ਪੁਲਿਸ ਦੇ ਉੱਤੇ ਹੀ ਫਾਇਰਿੰਗ ਕਰ ਦਿੱਤੀ। ਸੋ 5 ਰਾਊਂਡ ਫਾਇਰਿੰਗ ਕੀਤੀ ਗਈ, ਜਿਸ ਤੋਂ ਬਾਅਦ ਪੁਲਿਸ ਅਧਿਕਾਰੀਆਂ ਵੱਲੋਂ ਵੀ ਜਵਾਬੀ ਕਾਰਵਾਈ ਕਰਦਿਆਂ ਫਾਇਰਿੰਗ ਕੀਤੀ ਗਈ। ਸੋ ਪੁਲਿਸ ਦੇ ਜਵਾਬੀ ਫਾਇਰ ਮੌਕੇ 2 ਨੌਜਵਾਨ ਨੇ ਜਿਹੜੇ ਜ਼ਖਮੀ ਹੋਏ ਨੇ, ਜਿਨ੍ਹਾਂ ਨੂੰ ਪਹਿਲਾਂ ਬਟਾਲਾ ਦੇ ਸਰਕਾਰੀ ਹਸਪਤਾਲ ਦਾਖਲ ਕਰਵਾਇਆ ਗਿਆ, ਜਿਸ ਤੋਂ ਬਾਅਦ ਉਹਨਾਂ ਨੂੰ ਚੰਡੀਗੜ੍ਹ ਦੇ ਪੀਜੀਆਈ ਹਸਪਤਾਲ ਦੇ ਵਿੱਚ ਰੈਫਰ ਕੀਤਾ ਗਿਆ, ਜਿੱਥੇ ਇੱਕ ਨੌਜਵਾਨ ਦੀ ਲੱਤ ਹੈ ਜਿਹੜੀ ਕੱਟਣੀ ਪੈ ਗਈ, ਜਿਸ ਦੀ ਫੋਟੋ ਵੀ ਹੁਣ ਸਾਹਮਣੇ ਆਈ ਹੈ। ਸੋ ਇਸ ਮਾਮਲੇ ਉੱਤੇ ਡੀਐਸਪੀ ਫਤਿਹਗੜ੍ਹ ਚੂੜੀਆਂ ਜੋ ਕਿ ਇਸ ਮਾਮਲੇ ਦੀ ਜਾਂਚ ਕਰ ਰਹੇ ਨੇ, ਉਹਨਾਂ ਦਾ ਆਖਣਾ ਹੈ ਕਿ ਇਹ ਉਹ ਨੌਜਵਾਨ ਦੀ ਫੋਟੋ ਹੈ ਜਿਸ ਦੇ ਪੁਲਿਸ ਚੌਂਕੀ ਦੇ ਉੱਤੇ ਹਮਲਾ ਕੀਤਾ ਸੀ। ਨਾਲ ਹੀ ਉਹਨਾਂ ਨੇ ਨੌਜਵਾਨਾਂ ਨੂੰ ਅਪੀਲ ਕੀਤੀ ਹੈ ਕਿ ਕੋਈ ਵੀ ਦੇਸ਼ ਵਿਰੋਧੀ, ਸਮਾਜ ਵਿਰੋਧੀ ਜਾਂ ਫਿਰ ਪਰਿਵਾਰ ਵਿਰੋਧੀ ਕੰਮ ਨਾ ਕਰੋ, ਜਿਸ ਨਾਲ ਤੁਹਾਡਾ ਅਜਿਹਾ ਹਸ਼ਰ ਹੋਵੇ। ਨਾਲ ਹੀ ਉਹਨਾਂ ਨੇ ਕਿਹਾ ਕਿ ਜੋ ਲੋਕ ਇਹਨਾਂ ਨੌਜਵਾਨਾਂ ਨੂੰ ਵਰਗਲਾਉਂਦੇ ਨੇ, ਉਹ ਚੰਦ ਰੁਪਏ ਇਹਨਾਂ ਨੂੰ ਦਿੰਦੇ ਨੇ ਤੇ ਖੁਦ ਉਹ ਵਿਦੇਸ਼ਾਂ ਦੇ ਵਿੱਚ ਬੈਠੇ ਨੇ, ਪਰ ਸਾਡੇ ਨੌਜਵਾਨ ਕੁਝ ਪੈਸੇ ਦੇ ਲਈ ਆਪਣਾ ਜ਼ਮੀਰ ਵੇਚ ਕੇ ਸਮਾਜ ਵਿਰੋਧੀ ਤੇ ਦੇਸ਼ ਵਿਰੋਧੀ ਕੰਮ ਕਰਦੇ ਨੇ, ਜੋ ਕਿ ਗਲਤ ਹੈ ਤੇ ਇਸ ਦਾ ਅੰਜਾਮ ਵੀ ਬਹੁਤ ਮਾੜਾ ਹੁੰਦਾ ਹੈ।
12 ਦਸੰਬਰ 2024 ਨੂੰ ਜਿਹੜਾ ਥਾਣਾ ਸਾਡਾ ਘਨੀਏ ਕੇ ਬਾਂਗਰ ਹੈ, ਉਹਦੇ ਉੱਤੇ ਗ੍ਰਨੇਡ ਅਟੈਕ ਹੋਇਆ ਸੀ, ਉਸ ਦੀ ਤਫਤੀਸ਼ ਦੇ ਦੌਰਾਨ ਜਿਹੜੇ ਅਸੀਂ ਦੋਸ਼ੀ ਗ੍ਰਿਫਤਾਰ ਕੀਤੇ ਔਰ ਦੋਸ਼ੀਆਂ ਨੂੰ ਰਿਕਵਰੀ ਵਾਸਤੇ ਲੈ ਕੇ ਜਾ ਰਹੇ ਸੀ ਤੇ ਉਹਨਾਂ ਨੇ ਜਿਹੜੀ ਹੈ ਪੁਲਿਸ ਪਾਰਟੀ ਦੇ ਉੱਤੇ ਫਾਇਰਿੰਗ ਕੀਤੀ ਪਿਸਟਲਾਂ ਨਾਲ। ਉਸ ਫਾਇਰਿੰਗ ਦੇ ਦੌਰਾਨ ਜਿਹੜੇ ਦੋ ਦੋਸ਼ੀ ਸੀ, ਉਹ ਜਵਾਬੀ ਫਾਇਰਿੰਗ 'ਚ ਇੰਜਰਡ ਹੋਏ, ਜਿਨ੍ਹਾਂ ਨੂੰ ਦਾਖਲ ਕਰਵਾਇਆ ਇਲਾਜ ਵਾਸਤੇ ਸਿਵਲ ਹਸਪੀਟਲ ਬਟਾਲਾ ਔਰ ਬਾਅਦ ਦੇ ਵਿੱਚ ਇੱਕ ਦੋਸ਼ੀ ਜਿਹੜਾ ਉਹ ਪੀਜੀ ਰੈਫਰ ਹੋਇਆ ਔਰ ਜਿਹੜਾ ਪੀਜੀਆਈ ਰੈਫਰ ਹੋਇਆ, ਉਸ ਦੀ ਇਲਾਜ ਦੇ ਦੌਰਾਨ ਜਿਹੜੀ ਇੱਕ ਲੱਤ ਹੈ ਉਹ ਕੱਟਣੀ ਪਈ।
ਉਹਦੀ ਫੈਮਿਲੀ ਬੈਕਗ੍ਰਾਉਂਡ ਕਿਸ ਤਰ੍ਹਾਂ ਦੀ ਹੈ?
ਦੇਖੋ, ਇਹ ਬੱਚੇ ਸਾਰੇ ਮਿਡਲ ਜਿਹੜੇ ਹੈਗਾ ਕਲਾਸ ਦੇ ਹੈਗੇ ਨੇ, ਉਸ ਫੈਮਿਲੀ 'ਚ ਹੈਗੇ ਨੇ, ਮਿਹਨਤਕਸ਼ ਲੋਕ ਨੇ ਔਰ ਜਿਹੜੇ ਇਹ ਗੈਂਗਸਟਰ ਬਾਹਰ ਵਿਦੇਸ਼ਾਂ 'ਚ ਬੈਠੇ ਹੋਏ ਨੇ, ਇਹਨਾਂ ਨੂੰ ਲਾਲਚ ਦੇ ਕੇ ਆਪਣੇ ਜਿਹੜਾ ਝੂਠੇ ਭਰੋਸੇ ਵਿੱਚ ਲੈ ਕੇ, ਕਈ ਤਰ੍ਹਾਂ ਦੇ ਲਾਲਚ ਦੇ ਵਿੱਚ ਦੇ ਕੇ, ਇਹਨਾਂ ਨੂੰ ਆਪਣੇ ਨਾਲ ਜੋੜ ਕੇ ਇਹਨਾਂ ਕੋਲੋਂ ਜਿਹੜੇ ਐਂਟੀ ਸੋਸ਼ਲ ਜਿਹੜੇ ਐਲੀਮੈਂਟਸ ਹੈਗੇ ਨੇ ਇਹ ਬਾਹਰ ਬੈਠੇ, ਇਹਨਾਂ ਕੋਲੋਂ ਵਾਰਦਾਤਾਂ ਕਰਵਾਉਂਦੇ ਨੇ ਔਰ ਇਹ ਬੱਚੇ ਉਹਨਾਂ ਦੇ ਬਹਿਕਾਵੇ 'ਚ ਆ ਕੇ ਕੁਛ ਪੈਸਿਆਂ ਦੀ ਖਾਤਰ ਜਿਹੜੇ ਆ ਉਹਨਾਂ ਦੇ ਬਹਿਕਾਵੇ 'ਚ ਆ ਜਾਂਦੇ ਨੇ। ਨੌਜਵਾਨ ਪੀੜ੍ਹੀ ਨੂੰ ਇਹੀ ਕਹਿਣਾ ਚਾਹਾਂਗਾ ਕਿ ਇਹ ਲੋਕ ਜਿਹੜੇ ਐਂਟੀ ਇੰਡੀਆ ਹੈਗੇ ਨੇ, ਐਂਟੀ ਸੋਸ਼ਲ ਹੈਗੇ ਨੇ, ਇਹ ਜਿਹੜੇ ਆ ਪੰਜਾਬ ਦੇ ਵਿੱਚ, ਇੰਡੀਆ ਦੇ ਵਿੱਚ ਜਿਹੜੀਆਂ ਨੇ ਉਹ ਗੜਬੜ ਪੈਦਾ ਕਰਨਾ ਚਾਹੁੰਦੇ ਆ, ਵਾਰਦਾਤਾਂ ਕਰਾਉਣਾ ਚਾਹੁੰਦੇ ਆ ਔਰ ਇਹਨਾਂ ਦੇ ਪਿੱਛੇ ਨਾ ਲੱਗੋ, ਆਪਣੇ ਕੰਮ ਵੱਲ ਧਿਆਨ ਰੱਖੋ, ਆਪਣੀ ਪੜ੍ਹਾਈ ਵੱਲ ਧਿਆਨ ਰੱਖੋ। ਇਹਨਾਂ ਨੇ ਤੁਹਾਨੂੰ ਕੁਛ ਨਹੀਂ ਦੇਣਾ। ਇਹ ਆਪ ਤਾਂ ਜਿਹੜੇ ਵਾਰਦਾਤਾਂ ਇੱਥੋਂ ਕਰਕੇ ਬਾਹਰ ਭੱਜ ਗਏ ਨੇ ਔਰ ਤੁਸੀਂ ਇਹਨਾਂ ਦੇ ਬਹਿਕਾਵੇ 'ਚ ਆ ਕੇ ਆਪਣੀਆਂ ਜ਼ਿੰਦਗੀਆਂ ਖਰਾਬ ਨਾ ਕਰੋ।
ਅੱਗੇ ਵਧਦੇ ਹਾਂ, ਉਧਰ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਦਾ ਮਰਨ ਵਰਤ ਲਗਾਤਾਰ ਜਾਰੀ ਹੈ ਤੇ ਲਗਾਤਾਰ ਪ੍ਰਸ਼ਾਸਨ ਵੱਲੋਂ ਡੱਲੇਵਾਲ ਦੀ ਸਿਹਤ ਦੇ ਉੱਤੇ ਵੀ ਨਜ਼ਰ ਰੱਖੀ ਜਾ ਰਹੀ ਹੈ। ਸੋ ਇਸੇ ਦੌਰਾਨ ਖਨੌਰੀ ਬਾਰਡਰ ਦੇ ਉੱਤੇ ਹਲਚਲ ਹੈ ਜਿਹੜੀ ਵੱਧਦੀ ਨਜ਼ਰ ਆ ਰਹੀ ਹੈ। ਸੋ ਖਨੌਰੀ ਬਾਰਡਰ ਦੇ ਉੱਤੇ ਪੰਜਾਬ ਪੁਲਿਸ ਦੇ ਉੱਚ ਅਧਿਕਾਰੀਆਂ ਦੀ ਕਿਸਾਨ ਆਗੂਆਂ ਦੇ ਨਾਲ ਮੀਟਿੰਗ ਹੈ ਜਿਹੜੀ ਇੱਕ ਨਿੱਜੀ ਹੋਟਲ ਦੇ ਵਿੱਚ ਹੋਈ ਹੈ। ਸੋ ਪੁਲਿਸ ਅਧਿਕਾਰੀਆਂ ਦੇ ਨਾਲ ਮੀਟਿੰਗ ਕਰਨ ਉਪਰੰਤ ਕਿਸਾਨ ਆਗੂ ਕਾਕਾ ਸਿੰਘ ਕੋਟੜਾ ਨੇ ਮੀਡੀਆ ਦੇ ਨਾਲ ਗੱਲਬਾਤ ਕੀਤੀ ਹੈ।
ਦੇਖੋ ਨਾ, ਮੋਟੀ ਗੱਲ ਮੈਂ ਨਾ ਅੱਜ ਜਿਹੜੇ ਡੱਲੇਵਾਲ ਸਾਹਿਬ ਨਾਲ ਗੱਲ ਹੋਈ ਸੀ, ਮੈਨੂੰ ਸੁਬਾਹ ਡੱਲੇਵਾਲ ਸਾਹਿਬ ਨੇ ਬੁਲਾਇਆ ਸੀਗਾ। ਤਕਰੀਬਨ ਤਕਰੀਬਨ ਉਹ ਮੈਂ ਕੋਸ਼ਿਸ਼ ਕੀਤੀ ਉਹ ਗੱਲ ਸਾਰੀ ਕਹਿਣ ਦੀ, ਉਹ ਕਹਿਤੀ ਹੈ। ਉਹ ਗੱਲ ਤਕਰੀਬਨ ਇਹਨਾਂ ਕੋਲੇ ਵੀ ਸਾਰੀ ਆ ਗਈ ਹੈ ਬਈ ਜਿਹੜੇ ਹਾਲਾਤ ਦੇ ਵਿੱਚ ਉਹ ਵਾਰ-ਵਾਰ ਕੋਈ ਗੱਲ ਹੈ ਨਹੀਂ। ਅਸੀਂ ਆਖਿਆ ਜਾਂ ਤਾਂ ਕੋਈ ਪ੍ਰਪੋਜ਼ਲ ਲੈ ਕੇ ਆਓ ਜਿਹੜੀ ਤੇ ਅਸੀਂ ਵਿਚਾਰ ਕਰ ਸਕੀਏ, ਜਾਂ ਤੁਸੀਂ ਸਾਫ਼ ਕਰੋ ਵੀ ਸਾਡੀ ਕੋਈ ਪਹੁੰਚ ਨਹੀਂ, ਤੁਸੀਂ ਸਟੈਂਡ ਲੈ ਕੇ ਪਰੇ ਪੰਜਾਬ ਸਰਕਾਰ ਸਾਡੇ ਕੰਨੀ ਪੈ ਜੇ ਵੀ ਭਾਈ ਅਸੀਂ ਤਾਂ ਇੱਧਰ ਬੈਠੇ ਹਾਂ, ਸਾਡੀ ਸੁਣਵਾਈ ਨਹੀਂ। ਅੱਧ ਵਿਚਾਲੇ ਜੇ ਆ ਕੇ ਹੁਣ ਜਿੰਨੇ ਸਾਡੇ ਵੀ ਜ਼ਿਲ੍ਹਾ ਪ੍ਰਧਾਨ, ਜਨਰਲ ਸਕੱਤਰ ਸਾਰੇ ਬੈਠੇ ਨੇ ਵੀ ਯਾਰ ਇੰਨੀ ਲੰਮੀ 2-2 3-3 ਘੰਟੇ ਤੁਸੀਂ ਕੀ ਗੱਲ ਕਰਦੇ ਹੋ? ਇਹ ਆਮ ਹੀ ਚਰਚਾ ਹੁੰਦੀ ਵੀ ਜੇ ਕੋਈ ਇਸ਼ੂ ਹੀ ਨਹੀਂ ਤਾਂ ਫਿਰ ਗੱਲ ਤਾਂ ਟੁੱਟ ਜਾਣੀ ਸੀ। ਕੁਛ ਨਹੀਂ ਗਾ, ਜਿਹੜੀ ਉਹਦੀ ਸਿਹਤ ਸੰਬੰਧੀ ਹੈਗੀ ਗੱਲਬਾਤ, ਵੀ ਐਂ ਕਰ ਲਓ, ਐਂ ਕਰ ਲਓ ਜੀ, ਐਂ ਕਰ ਲਓ, ਉਸ ਅਸੀਂ ਉਹ ਮਨਾ ਕਰਤਾ ਵੀ ਕੋਈ ਨਹੀਂ। ਹੁਣ ਉਹ ਆਪਣੇ ਮਸ਼ੀਨਾਂ ਮਸ਼ੂਨਾਂ ਵੀ ਲੈ ਕੇ ਆਏ ਸੀ ਵੀ ਮਾੜਾ ਮੋਟਾ ਸਾਨੂੰ ਚੈੱਕ ਤਾਂ ਕਰ ਲੈਣ ਦਿਓ, ਅਸੀਂ ਕਿਹਾ ਵੀ ਨਹੀਂ। ਉਹ ਡੱਲੇਵਾਲ ਸਾਹਿਬ ਨੇ ਮਨਾ ਕੀਤੀ ਆ। ਉਹ ਇਸ ਗੱਲ ਦੇ ਵਿੱਚੋਂ ਕਹਿੰਦੇ ਵੀ ਸੁਬਾਹ ਵੇਖ ਲੈਂਦੇ ਹਾਂ। ਅਸੀਂ ਆਖਿਆ ਵੀ ਤੁਹਾਡੇ ਨਾਲ ਐਗਰੀ ਨਹੀਂ, ਤੁਸੀਂ ਕੱਲ੍ਹ ਨੂੰ ਕਹੋ ਵੀ ਸਾਨੂੰ ਬੁਲਾਇਆ। ਕੱਲ੍ਹ ਆਪਣਾ ਹਰਿਆਣੇ ਦੇ ਵਿੱਚੋਂ ਜਿਹੜਾ ਬਾਬਾ ਮਾਲਸ ਮੂਲਸ ਕਰਦਾ, ਉਹ ਵੀ ਆ ਬਹੁਤ ਵਾਰੀ ਮਰ ਮਰ 'ਤੇ ਬੈਠਾ ਹੈਗਾ, ਉਹ ਸਾਰਾ ਸਮਾਨ ਲੈ ਕੇ ਆਇਆ। ਅਸੀਂ ਆਪ ਬੁਲਾਇਆ ਉਹਨੂੰ 2 ਦਿਨ ਪਹਿਲਾਂ ਕਹਿ ਕੇ ਵੀ ਸਾਰਾ ਕੁਛ ਲੈ ਕੇ ਆ, ਪਾਣੀ ਪੂਣੀ ਵੀ ਲੈ ਕੇ ਆ, ਸਾਰਾ ਕੁਛ ਮਾਲਸ ਤੇਲ ਤੂਲ। ਪਰ ਡੱਲੇਵਾਲ ਸਾਹਿਬ ਨੇ ਉਹਨੂੰ ਮਨਾ ਕਰਤਾ, ਉਹ ਰਾਤ ਉਹ ਵੀ ਮੁੜ ਕੇ ਗਿਆ। ਮੈਂ ਕਿਹਾ ਵੀ ਕੋਈ ਨਹੀਂ, ਕੋਸ਼ਿਸ਼ ਕਰ ਲਓ। ਤਾਂ ਡੱਲੇਵਾਲ ਸਾਹਿਬ ਨੇ ਜਦੋਂ ਮੈਨੂੰ ਕਹਿ ਹੀ ਦਿੱਤਾ ਵੀ ਯਾਰ ਕੋਈ ਬੁਲਾਉਣਾ ਹੀ ਨਹੀਂ, ਤੁਸੀਂ ਕੋਈ ਪ੍ਰਪੋਜ਼ਲ ਲੈ ਕੇ ਆ, ਕੋਈ ਮੰਗ ਹੈ, ਸਾਡੇ ਨਾਲ ਗੱਲ ਕਰ ਲਓ। ਉਹ ਫਿਰ ਇਸ ਗੱਲ ਤੋਂ ਮੁੜ ਗਿਆ। ਤਕਰੀਬਨ 100% ਇਹ ਸੱਚਾਈ ਹੈ ਕਿ ਉਸ ਇਸ਼ੂ 'ਤੇ ਨਹੀਂ ਗੱਲ ਕੀਤੀ ਜਿਹੜੀਆਂ ਗੱਲਾਂ 'ਤੇ ਆਪਾਂ ਕਹਾਉਣਾ ਚਾਹੁੰਦੇ ਹਾਂ ਵੀ ਸਰਕਾਰ ਕੋਈ ਮੰਗਾਂ 'ਤੇ ਗੱਲ ਕਰਨਾ ਚਾਹੁੰਦੀ ਹੈ ਕਿ ਨਹੀਂ ਚਾਹੁੰਦੀ, ਜਾਂ ਜਵਾਬ ਹੀ ਹੈ। ਉਹ ਗੱਲ ਵੀ ਮੈਂ ਕਹੀ ਹੈ ਵੀ ਜਾਂ ਤਾਂ ਸੰਵਿਧਾਨਕ 'ਚ ਹੀ ਨਹੀਂ ਆਉਂਦੀ ਹੋਵੇ ਗੱਲ, ਸਰਕਾਰ ਨੇ ਕੋਈ ਐਗਰੀਮੈਂਟ ਸਾਡੇ ਨਾਲ ਕੀਤਾ ਹੀ ਨਾ ਹੋਵੇ, ਜਾਂ ਕੋਈ ਲੋਕਾਂ ਨਾਲ ਚੋਣ ਵੇਲੇ ਕੋਈ ਕੀਤਾ ਹੀ ਨਾ ਹੋਵੇ, ਜੇ ਗੱਲਾਂ ਹੀ ਨਹੀਂ ਆਉਂਦੀਆਂ ਜਾਂ ਤਾਂ ਇਹ ਸਪਸ਼ਟ ਕਰ ਦੇਣ। ਜੇ ਗੱਲਾਂ ਆਉਂਦੀਆਂ ਤਾਂ ਫਿਰ ਸਰਕਾਰ ਕਿਉਂ ਨਹੀਂ ਕਰਦੀ? ਇਹਦੇ ਤੋਂ ਸਟੈਂਡ ਲੈ ਕੇ ਤੁਸੀਂ ਸਾਫ਼ ਕਰੋ। ਉਹ ਬਸ ਸਿਹਤ ਸੂਤ ਵਾਲੀਆਂ ਇਸੀ ਗੱਲਾਂ, ਸਰਕਾਰ ਵੱਲ ਬਹੁਤ ਜ਼ੋਰ ਲਾ ਲਿਆ ਜੀ, ਇਹ ਲਾ ਲਿਆ ਜੀ, ਉਹ ਲਾ ਲਿਆ, ਜਾਣੇ ਘੁਮਾ ਕੇ ਗੱਲ ਉੱਥੇ ਆਉਂਦੀ ਆ। ਮੋਟੇ ਸ਼ਬਦਾਂ ਦੇ ਵਿੱਚ ਉਹ ਡੱਲੇਵਾਲ ਸਾਹਿਬ ਨੂੰ ਮਿਲਣਾ ਚਾਹੁੰਦੇ ਸੀਗੇ ਬਈ ਅਸੀਂ ਉਹਦਾ ਕਰਵਾ ਲਈ। ਮੈਂ ਆਖਿਆ ਜੀ ਉਹ ਤੇ ਵਿੱਚ ਹੈ ਨਹੀਂ, ਉਹ ਡੱਲੇਵਾਲ ਸਾਹਿਬ ਨੇ ਮਨਾ ਕੀਤਾ, ਫਿਰ ਉਹ ਸਾਰੇ ਚਲੇ ਗਏ।
ਅੱਛਾ ਪ੍ਰਧਾਨ ਜੀ, ਕੋਈ ਇਦਾਂ ਦੀ ਗੱਲ ਹੋਈ ਹੈ, ਕਲੀਅਰ ਕਰੀ ਹੈ ਪ੍ਰਸ਼ਾਸਨ ਨੇ ਕਿ ਗੱਲ ਕੇਂਦਰ ਸੁਣ ਵੀ ਰਿਹਾ ਜਾਂ ਗੱਲ ਹੋ ਹੀ ਨਹੀਂ ਰਹੀ? ਕੋਈ ਜਵਾਬ ਤਾਂ ਕੁਛ ਤਾਂ ਆ ਰਿਹਾ, ਉਹ ਤੁਸੀਂ ਪੁੱਛਿਆ ਤਾਂ ਹੋਏਗਾ ਤਾਂ ਤੁਹਾਡੇ।
ਵੇਖੋ ਵੀ ਉਹ ਤਾਂ ਇਹ ਕਹਿ ਰਹੇ ਨੇ ਵੀ ਕੋਸ਼ਿਸ਼ ਚ ਆਏ ਸੀ ਕੋਈ ਚੰਗਾ ਰਿਜ਼ਲਟ ਆ ਜੇ, ਕਹਿਣੇ ਇਹੀ ਇਹ ਆਪਾਂ 42 ਦਿਨਾਂ ਤੋਂ ਸੁਣਦੇ ਆ ਰਹੇ ਹਾਂ, ਮੈਨੂੰ ਨਹੀਂ ਲੱਗਦਾ ਵੀ ਕੋਈ ਹੈ। ਜਿਹੜੀ ਇਸ ਤਾਂ ਜਾਣਸਾਰੀ ਕਹਿਤੀ ਸੀ ਵੀ ਕੋਈ ਪ੍ਰਪੋਜ਼ਲ ਲੈ ਕੇ ਆਇਓ, ਉਹ ਨਹੀਂ, ਫਿਰ ਨਹੀਂ ਪ੍ਰਪੋਜ਼ਲ ਕੋਈ ਨਹੀਂ, ਕੋਸ਼ਿਸ਼ 'ਚ ਹੈਗੇ ਆ, ਮੁੱਖ ਮੰਤਰੀ ਵੀ ਕਰ ਰਿਹਾ, ਅਸੀਂ ਵੀ ਕਰ ਰਹੇ ਹਾਂ, ਪਰ ਰਿਜ਼ਲਟ ਕੋਈ ਨਹੀਂ।
ਮੁੱਖ ਮੰਤਰੀ ਕੋਸ਼ਿਸ਼ ਹੈ ਤੇ ਮੁੱਖ ਮੰਤਰੀ ਆਉਂਦਾ ਤਾਂ ਹੈ ਨਹੀਂ ਇੱਕ ਵਾਰ ਵੀ।
ਚਲੋ ਮੈਂ ਉਹੀ ਤਾਂ ਗੱਲ ਹੈ ਵੀ ਉਹ ਤਾਂ ਜਦੋਂ ਆਪਾਂ ਨੂੰ ਤਾਂ ਅਮਲ ਦੇ ਵਿੱਚ ਗਰਾਊਂਡ ਲੈਵਲ 'ਤੇ ਦਿਸੂ, ਠੀਕ ਹੈ ਨਾ, ਫੇਰ ਹੀ ਹੈ ਨਾ। ਹਜੇ ਤੱਕ ਤਾਂ ਆਪਾਂ ਨੂੰ ਕੁਛ ਦਿਸੇ ਨਹੀਂ, ਕੀ ਕਰ ਰਹੇ ਨੇ ਨਾ ਕਰ ਰਹੇ ਨੇ, ਉਹਨਾਂ ਦੀ ਗੱਲ ਹੈ।
ਮੁੱਖ ਮੰਤਰੀ ਨਾਲ ਕੋਈ ਫੋਨ ਤੇ ਵੀ ਗੱਲਬਾਤ ਹੋਈ ਹੈ ਉਸ ਤੋਂ ਬਾਅਦ ਇੱਕ ਵਾਰ ਪਹਿਲਾਂ ਹੋਈ ਹੈ?
ਉਹ ਤਾਂ ਬਹੁਤ ਚਿਰ ਦੀ ਗੱਲ ਹੈ, ਉਹ ਪੁਰਾਣੀ, ਉਹ ਤੋਂ 10-15 ਦਿਨਾਂ ਦੀ ਗੱਲ, 15 ਦਿਨ ਉਹਦੇ ਹੋਈ ਸੀ ਗੱਲ, ਉਹਦੇ ਕਰਵਾਈ ਸੀ ਇਹਨਾਂ ਨੇ।
ਕਾਕਾ ਜੀ, ਡੱਲੇਵਾਲ ਸਾਹਿਬ ਦੇ ਵੱਲੋਂ ਤੁਹਾਨੂੰ ਸਾਫ਼ ਤੌਰ ਤੇ ਮਨਾ ਕਰ ਦਿੱਤਾ ਗਿਆ ਵੀ ਮੈਂ ਕਿਸੇ ਨਾਲ ਮੁਲਾਕਾਤ ਨਹੀਂ ਕਰਨੀ। ਹੁਣ ਕੀ ਤੁਸੀਂ ਵੀ ਇਹ ਮੀਟਿੰਗ ਅੱਗੇ ਚਾਲੂ ਰੱਖੋਗੇ? ਤੁਸੀਂ ਵੀ ਬਣੋਗੇ ਮੀਟਿੰਗ ਦਾ ਸਿੱਟਾ ਤਾਂ ਕੋਈ ਨਿਕਲ ਕੇ ਸਾਹਮਣੇ ਨਹੀਂ ਆ ਰਿਹਾ।
ਨਹੀਂ ਵੇਖੋ, ਜਿਹੜੀ ਸਾਡੀ ਕੋਸ਼ਿਸ਼ ਹੈ ਸਾਡੇ ਸਾਰੇ ਆਗੂਆਂ ਦੀ, ਸਾਡੀ ਕੋਸ਼ਿਸ਼ ਤਾਂ ਜੋ ਡੱਲੇਵਾਲ ਸਾਹਿਬ ਦੀ ਹੈ ਉਹੀ ਹੈ। ਅਸੀਂ ਉਹਨਾਂ ਤੋਂ ਬਗੈਰ ਇੱਕ ਇੰਚ ਵੀ ਪਾਸੇ ਨਹੀਂ ਜਾਣਾ। ਹਾਂ, ਜਿਹੜੀ ਮਦਦ ਕਰਨੀ ਹੈ, ਜਿਹੜੀ ਸਾਡੀ ਪਿਕਚਰ ਕਰ ਸਕਦੇ ਹਾਂ, ਉਹ 'ਤੇ ਅਸੀਂ ਪੂਰੇ ਪਿੱਛੇ ਵੀ ਨਹੀਂ ਹਟਾਂਗੇ। ਜਿਹੜਾ ਸਾਡਾ ਫਰਜ਼ ਹੈ, ਫਰਜ਼ ਸਾਡਾ ਜੋ ਵੀ ਡੱਲੇ ਸਾਹਿਬ ਨੇ ਕਿਹਾ ਉਹ ਨਿਭਾ ਰਹੇ ਹਾਂ। ਜੇ ਤੁਹਾਨੂੰ ਤੜਕੇ ਵੀ ਕਹਿਣਗੇ ਵੀ ਤੁਸੀਂ ਐਂ ਕਰੋ, ਅਸੀਂ ਉਹ ਵੀ ਕਰਾਂਗੇ, ਰਾਤ ਨੂੰ ਕਹਿਣਗੇ ਅਸੀਂ ਉਹ ਵੀ ਕਰਦੇ ਹਾਂ। ਤਾਂ ਉਸ ਪਾਸਿਓਂ ਕੋਈ ਕਮੀ ਨਹੀਂ ਕਿਸੇ ਨੂੰ। ਸਾਰੇ ਹੀ ਚਿੰਤਕ ਨੇ ਆਗੂ ਵਰਕਰ, ਤੁਸੀਂ ਜਾਓ ਕਿਸੇ ਦੇ ਚਿਹਰੇ 'ਤੇ ਇਹੀ ਹੈ, ਹਰੇਕ ਮੰਗਾਂ ਦਾ ਵੀ ਨਿਪਟਾਰਾ ਚਾਹੁੰਦੇ ਨੇ, ਡੱਲੇਵਾਲ ਸਾਹਿਬ ਨੂੰ ਵੀ ਦੇਖਣਾ ਚਾਹੁੰਦੇ ਨੇ। ਸਾਰਿਆਂ ਦੀ ਕੁੱਲ ਮਿਲਾ ਕੇ ਇੱਛਾ ਹੈ।
ਤਾਂ ਅਗਰ ਜੇ ਕੋਈ ਸੁਣੂ ਨਹੀਂ ਸਰਕਾਰ, ਫਿਰ ਕੋਈ ਰਾਹ ਨਹੀਂ। ਤਾਂ ਅਸੀਂ ਆਖਿਆ ਵੀ ਜਿਹੜੀਆਂ ਮੰਗਾਂ ਦੀ ਖਾਤਰ ਲੜ ਰਿਹਾ ਤਾਂ ਸਰਕਾਰ ਨੂੰ ਸਪਸ਼ਟ ਕਰਕੇ ਆਪਦਾ ਮੂੰਹ ਖੋਲ੍ਹਣਾ ਚਾਹੀਦਾ। ਤਾਂ ਮੈਨੂੰ ਨਹੀਂ ਲੱਗਦਾ ਹਜੇ ਤੇ ਕੋਈ ਇਸ਼ੂ ਤੇ ਨਹੀਂ ਹੋਈ ਗੱਲ, ਸਿਰਫ ਉਹ ਮਸ਼ੀਨਾਂ ਆ ਗਈਆਂ ਜੀ, ਮਸ਼ੀਨਾਂ ਦੀ ਇਹ ਕਰ ਲਓ। ਮੈਂ ਜ਼ਿਆਦਾ ਤੁਸੀਂ ਹਿੰਦੀ 'ਚ ਵੀ ਕਰ ਗੱਲ, ਅਮਲ ਦੇ ਵਿੱਚ ਕੋਈ ਰਿਕਾਰਡ 'ਚ ਕੋਈ ਆਪਾਂ ਜਿਹੜੀ ਗੱਲ ਲੋਕਾਂ ਨੂੰ ਦੱਸਣਾ ਚਾਹੁੰਦੇ ਆ, ਸਥਿਤੀ ਉੱਥੇ ਜਿਉਂ ਦੀ ਤਿਉਂ ਖੜੀ ਆ।
ਸੋ ਖਬਰਾਂ ਹੁਣ ਤੱਕ ਦੇ ਵਿੱਚ ਇੰਨਾ ਹੀ। ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਦੇ ਲਈ ਤੁਸੀਂ ਬਣੇ ਰਹੋ the unmute ਦੇ ਨਾਲ। ਮੈਨੂੰ ਦਿਓ ਇਜਾਜ਼ਤ, ਧੰਨਵਾਦ।